ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਵਾਤਰ ਸੈੱਟ ਹੈ ਜੀ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਵੈਸੇ ਤਾਂ ਬਾਬੇ ਇੱਕ ਕਲਿੱਪ ਇਹ ਤੋਂ ਪਹਿਲਾਂ ਸ਼ੂਟ ਕਰ ਲਈ ਸੀਗੀ ਮੈਂ ਸਟਾਰਟਿੰਗ ਵਾਲੀ, ਫਿਰ ਫਿਰ ਉਹ ਮੈਨੂੰ ਡਿਲੀਟ ਕਰਨੀ ਪਈ ਵੀ ਫੋਨ ਦੀ ਸਪੇਸ ਭਰੀ ਪਈ ਸੀ, ਤੇ ਅੱਜ ਵਾਲੀ ਮਤਲਬ ਇਹ ਤੋਂ ਪਿਛਲੇ ਦਿਨ ਵਾਲੀ ਵੀਡੀਓ ਐਕਸਪੋਰਟ ਕਰਨੀ ਸੀਗੀ ਮੈਂ, ਉਹਦੇ ਵਾਸਤੇ ਮੈਨੂੰ ਡਿਲੀਟ ਕਰਨੀ ਪਈ, ਪੈਨ ਡਰਾਈਵ 'ਚ ਸਮਾਨ ਪਾਉਣਾ ਪਿਆ। ਮਤਲਬ ਇਹ ਤੋਂ ਉੱਠਣ ਤੋਂ ਪਹਿਲਾਂ ਇਹ ਤੋਂ ਕਾਫੀ ਕੰਮ ਕਰ ਲਏ, ਤੇ ਇਹ ਤੋਂ ਪਹਿਲਾਂ ਮੈਂ ਪਤੰਗ ਵੀ ਦੇਖ ਲਿਆ ਜਿਹੜਾ ਆਪਣਾ ਰਾਤ ਪਤੰਗ ਹੋ ਨਿੰਮ ਚ ਨੇੜਿਆ ਸੀਗਾ, ਵੀ ਮੈਂ ਕਿਹਾ ਵੀ ਦੇਖ ਗਏ ਹਨਾ ਵੀ ਕੀ ਪਤਾ ਚੜੀ ਜਾਂਦਾ ਹੋਵੇ, ਪਰ ਨੋ ਬ్రో, ਭਾਰਤ ਮਾਤਾ ਵਾਲਾ ਪਤੰਗ ਆਪਣਾ ਡਿੱਗ ਪਿਆ। ਲਾਈਟਾਂ ਲੂਟਾਂ ਬੁਝਾਤੀਆਂ, ਠੀਕ ਆ ਕਿ ਨਹੀਂ? ਸੁਖਜਿੰਦਰ ਵਰਗਿਆਂ ਦੇ ਫੋਨ ਆ ਗਏ, ਉਹਨਾਂ ਨੇ ਕਬੂਤਰ ਕਬਾਤਰ ਵੀ ਪੱਟਦੇ ਹਨਾ, ਵੀ ਕਹਿੰਦੇ ਵੀ ਦੱਸ ਵੀ ਕਿਹੜੇ ਪੱਟ ਗਏ, ਕਿਵੇਂ ਪੱਟ ਗਏ। ਮੈਂ ਵੀ ਐਂ ਕਰਕੇ ਪੱਟ ਲਓ ਹਨਾ। ਤੇ ਬਸ ਆਹ ਗੱਲਾਂ ਬਾਤਾਂ ਸੀਗੀਆਂ। ਹੁਣ ਫੇਰ ਮੈਨੂੰ ਫੋਨ ਆਈ ਜਾਂਦਾ, ਇੱਕ ਮਿੰਟ ਗੱਲਬਾਤ ਕਰਾਂ ਮੈਂ, ਫਿਰ ਕਰਦਾ ਸ਼ੇਅਰ ਅੱਗੇ ਕੀ ਬਣਦਾ। ਤੇ ਪਹਿਲੇ ਨੰਬਰ ਤੇ ਤਾਂ ਆਪਾਂ ਐਂ ਕਰਕੇ ਆਹ ਖੁੱਡਾ ਖੋਲ ਕੇ ਤੇ ਬੱਚੇ ਕੱਢ ਕੇ ਬਾਹਰ ਬਈ ਜਿਹੜੇ ਕੱਢਦੇ ਹੁੰਨੇ ਆ, ਠੀਕ ਹੈ। ਵੈਸੇ ਆਹ ਖੁੱਡਾ ਖੋਲ ਰੱਖਿਆ ਸੀ ਉਦੋਂ ਪਹਿਲਾਂ ਹੀ ਮੈਂ, ਕਬੂਤਰ ਕਬੂਤਰ ਦਿਖਾਈ ਜਾਂਦਾ ਸੀ ਮਾੜੇ ਮੋਟੇ ਵੀਡੀਓ ਕਾਲ ਤੇ ਕਿਸੇ ਨੂੰ, ਮੈਂ ਨਾਲੇ ਆਪ ਵੇਖੀ ਜਾਂਦਾ ਸੀਗਾ। ਉਹ ਆ ਵੀਡੀਓ ਤਾਂ ਚੱਕਰ ਆਇਆ ਯਾਰ, ਮੈਂ ਨਾ ਉੱਠ ਕੇ ਸਵੇਰੇ ਹੀ ਲਾ ਲਿਆ ਕਰਾਂ, ਮੈਂ ਬੰਨਿਆ ਜਾਂਦਾ। ਮੈਂ ਜਿੰਨਾ ਟਾਈਮ ਪਿਛਲੇ ਦਿਨ ਵਾਲੀ ਵੀਡੀਓ ਬਣਾ ਕੇ ਐਕਸਪੋਰਟ ਨਹੀਂ ਕਰਦਾ, ਓਨਾ ਟਾਈਮ ਅਗਲੇ ਦਿਨ ਵਾਲੀ ਵੀਡੀਓ ਦੀ ਸ਼ੁਰੂਆਤ ਨਹੀਂ ਕਰ ਸਕਦਾ, ਕਿਉਂਕਿ ਜੇ ਅਗਲੇ ਦਿਨ ਵਾਲੀ ਵੀਡੀਓ ਦੀ ਸ਼ੁਰੂਆਤ ਕਰਦਿਆਂ ਸਪੇਸ ਤਾਂ ਪਹਿਲਾਂ ਹੀ ਨਹੀਂ ਵਿਹਲੀ ਹੁੰਦੀ ਫੋਨ ਦੀ, ਫੇਰ ਤਾਂ ਹੋਰ ਇਸ਼ੂ ਬਣ ਜੂਗਾ ਸਪੇਸ ਵਾਲਾ। ਫਿਰ ਮੈਨੂੰ ਰੋਜ਼ ਕੋਈ ਦੋ ਚਾਰ ਵੀਡੀਓ ਫੋਨ 'ਚੋਂ ਆਪਦੀਆਂ ਰੀਲਾਂ ਡਿਲੀਟ ਕਰਕੇ ਤੇ ਪੈਨ ਡਰਾਈਵ 'ਚ ਪਾਉਣੀਆਂ ਪੈਂਦੀਆਂ ਹੈਗੀਆਂ, ਠੀਕ ਹੈ ਕਿ ਨਹੀਂ? ਤੇ ਫੇਰ ਮੈਂ ਵੀਡੀਓ ਐਕਸਪੋਰਟ ਕਰਦਾ ਕਿਤੇ। ਲਓ ਜੀ, ਪਹਿਲੇ ਨੰਬਰ ਤੇ ਤਾਂ ਇਹ ਦੋਵੇਂ ਬੱਚੇ ਛੱਡ ਦੇ ਬਾਹਰ, ਦੋਵੇਂ ਗੁਲਾਬੀ ਕਾਂਤਰਾਂ ਤੇ ਗੁਲਾਬੀ ਕੱਛ, ਗੁਲਾਬੀ ਕਾਂਤ, ਠੀਕ ਹੈ ਜੀ। ਦੂਜੇ ਦੋ ਤੇ ਹੁਣ ਕੱਢ ਦਈਏ ਜੀ ਇਹ ਦੋਵੇਂ, ਹਰਾ ਢਿੱਡ ਤੇ ਹਰੀ ਗੁਲਾਬੀ ਕਾਂਤ। ਓਕੇ ਜੀ, ਚਾਰੋਂ ਕੋ ਚਾਰੋਂ ਬੱਚੇ ਹੋ ਗਏ ਬਾਹਰ। ਅੱਖ ਹੈ ਜੀ ਰਿਪੋਰਟਾਂ। ਲਓ ਜੀ, ਬੈਠ ਕੇ ਵੀ ਖੋਲੀਏ। ਇਧਰ ਬਾਹਰਲੀ ਲਾਈਟ ਬੰਦ ਕਰ ਦਈਏ ਮੇਰੇ ਵੀਰੋ, ਟਾਈਮ ਹੋ ਗਿਆ ਬਹੁਤ। ਤੇ ਅੱਜ ਮੇਰੀ ਰਾਏ ਆਏ ਆ, ਫਿਰ ਆਪਾਂ ਐਂ ਕਰਦੇ ਆ, ਅੱਜ ਕਬੂਤਰਾਂ ਦੇ ਨਾ ਦਵਾਈ ਨਹੀਂ ਲਾਉਂਦੇ, ਕਹੋ ਜਿਹੜੀ ਕਬੂਤਰੀਆਂ ਆਂਡੇ ਲਾਉਣ ਵਾਲੀਆਂ ਸੀਗੀਆਂ ਉਹਨਾਂ ਨੇ ਆਂਡੇ ਹਜੇ ਧਰੇ ਨਹੀਂਗੇ, ਉਹ ਅੱਜ ਆਂਡੇ ਲਾ ਲੈਣ, ਉਹਨੂੰ ਕੱਲ ਨੂੰ ਦਵਾਈ ਲਾ ਦਿਆਂਗੇ ਆਪਾਂ, ਕਿਉਂਕਿ ਇੱਕ ਇੱਕ ਆਂਡਾ ਅੱਜ ਲਾ ਲੈਣਗਾ ਤੇ ਇੱਕ ਇੱਕ ਆਂਡਾ ਫਿਰ ਦੋ ਦਿਨਾਂ ਬਾਅਦ ਠਹਿਰ ਕੇ ਲਾਉਂਦਾ, ਇੱਕ ਦਿਨ ਬਾਅਦ ਉਹ ਗੈਪ 'ਚ ਆਪਾਂ ਦਵਾਈ ਲਾ ਦਿਆਂਗੇ। ਅੱਜ ਆਪਾਂ ਐਂ ਕਰਾਂਗੇ, ਜਿਹੜੇ ਬੱਚੇ ਬੈਠਕ ਚੋਂ ਪੱਟਣ ਵਾਲੇ ਆ, ਇੱਕ ਝਾਲਰ ਵਾਲੀ ਨਾਲ ਦੀ ਹੋ ਗਈ, ਠੀਕ ਆ, ਹੋ ਬੈਠੀ ਸਾਹਮਣੇ ਪੱਠੀ, ਤੇ ਪੱਟਾਂਗੇ ਫਿਰ ਉਦੋਂ ਦਿਖਾਵਾਂਗੇ ਤੁਹਾਨੂੰ ਹਨਾ, ਕਿ ਮੈਂ ਵੀਡੀਓ ਲੰਬੀ ਨਾ ਕਰਕੇ ਯਾਰ। ਤੇ ਉਹ ਬੱਚੇ ਬਾਹਰ ਬੈਠੇ ਆ ਆਪਣੇ ਸਾਰੇ ਇੱਕ ਛਤਰੀ ਤੇ ਹੋ ਗਏ, ਨਾਲੇ ਬੱਚੇ ਨਾਲੇ ਵੱਡਾ ਕਬੂਤਰ। ਓਕੇ ਰਿਪੋਰਟ ਤੇ ਉੱਡਿਆ ਕਰਿਆ ਤੁਹਾਨੂੰ ਦਿਖਾ ਦਿਆਂ। ਇੱਕ ਕਬੂਤਰੀ ਨੇ ਤਾਂ ਲਾ ਲਿਆ ਉਹ ਆਂਡਾ, ਆ ਲਾਈ ਪਈ, ਤੇ ਇੱਕ ਆਹ ਵਾਲੀ ਹਜੇ ਲਾਉਣ ਵਾਲੀ ਆ ਬੱਚੇ ਦੀ ਮਾਂ, ਤੇ ਆ ਬੱਚਾ ਵੀ ਦੇਣਾ ਬਈ ਸੱਚ। ਇਹ ਵੀ ਇੱਕ ਬਾਗਲੋਂ ਮਿੱਤਰ ਆਉਂਦਾ ਹੁੰਦਾ ਜਗਮੀਤ ਹਨਾ, ਉਹ ਵਾਹਵਾ ਖੇੜੇ ਜਿਹੇ ਪਿਆ ਖੜਾ ਸੀ, ਕਦੇ ਲਗੇ ਦੇ ਦੇ ਕਦੇ ਉੱਡਰੇ ਦੇ ਦੇ। ਤੇ ਇਹ ਬੱਚਾ ਉਹਨੂੰ ਦੇ ਦਾਂਗੇ ਉਹਦੀ ਕਿਸਮਤ ਦਾ, ਉਹਨੂੰ ਕਹਿ ਦਾਂਗੇ ਛੋਲਿਆਂ ਦੇ ਪਾ ਲਾ, ਜੇ ਬਚ ਗਿਆ ਤਾਂ ਤੇਰਾ, ਤੇ ਸਾਡੇ ਕੋਲ ਤਾਂ ਫਿਰ ਇਹਦੀ ਕੰਡੀਸ਼ਨ ਖਰਾਬ ਹੈ ਕਿ ਉਹ ਆਪਣਾ ਹੁਣ ਇੰਨਾ ਹੁਣ ਬੱਚਾ ਪਾਲਾਂਗੇ ਕਿ ਆਪਾਂ ਹੋਰ ਕੰਮਾਂ 'ਤੇ ਧਿਆਨ ਕਰਾਂਗੇ ਹਨਾ ਬਈ। ਆਪਾਂ ਚੱਲਦੇ ਹਾਂ ਮੋਟਰਸਾਈਕਲ ਦੀ ਸਰਵਿਸ ਕਰਾਉਣ, ਠੀਕ ਹੈ। ਸ਼ੂ ਸ਼ਾਲੇ ਪਾ, ਓਕੇ ਰਿਪੋਰਟਾਂ। ਤੇ ਚੋਬਰ ਨੂੰ ਫੋਨ ਲਾਇਆ ਸੀ, ਨਾ ਤਾਂ ਉਹਨੇ ਫੋਨ ਚੱਕਿਆ ਨਾ ਉਹਨੇ ਮੈਸੇਜ ਸੀਨ ਕੀਤੇ, I think so school ਗਿਆ ਹੋਣਾ ਹਨਾ ਉਹ। ਚਲੋ ਕੋਈ ਨਾ, ਫਿਰ ਉਹਨੇ ਦੋ ਤਿੰਨ ਵਜੇ ਨੂੰ ਆਉਣਾ, ਆਪਾਂ ਉਦੋਂ ਪਹਿਲਾਂ ਫਿਰ ਸਾਰੇ ਕੰਮ ਕਰ ਲਾਂਗੇ ਮੇਰੇ ਹਿਸਾਬ ਨਾਲ। ਮੈਂ ਸਰਵਿਸ ਵੀ ਕਰਾ ਲਿਆ ਮੈਂ ਹਨਾ, ਕਿਉਂਕਿ ਸਾਰੇ ਕੰਮ ਯਾਰ ਚੱਕਰ ਆਏ ਨਹੀਂ ਨਾ, ਆਪਾਂ ਨੂੰ ਇੱਕ ਸਹਾਰਾ ਜਿਹਾ ਹੁੰਦਾ ਯਾਰ ਵੀ ਕੋਈ ਬੰਦਾ ਆਪਣੇ ਨਾਲ ਹੋਵੇ, ਚੱਲ ਗੱਲਾਂ ਜਿਹੀਆਂ ਕਰਦੇ ਜਾਵਾਂਗੇ, ਸਵਾਦ ਜਾਈ ਜਾਊਗਾ।
ਹੁਣ ਕਰਨ ਨੂੰ ਤਾਂ ਸਾਰੇ ਕੰਮ ਇਕੱਲੇ ਨੂੰ ਕਰਨੇ ਪੈਣਗੇ ਬੰਦੇ ਨੂੰ, ਠੀਕ ਆ ਕਿ ਨਹੀਂ? ਕਬੂਤਰ ਵੀ ਮੈਨੂੰ ਐ ਹੁੰਦਾ ਚਲੋ ਉਹ ਆਜੂ ਫੇਰ ਪੱਟ ਲਾਂਗੇ, ਉਹ ਆਜੂ ਫੇਰ ਡਾਲਾਂਗੇ, ਫੇਰ ਦਵਾਈ ਲਾ ਲਾਂਗੇ। ਪਰ ਬ్రో ਇਹ ਹਰਕਤਾਂ ਮਾੜੀਆਂ ਸੱਚੀ। ਪਹਿਲਾਂ ਇਹੋ ਜਿਹਾ ਨਹੀਂ ਹੁੰਦਾ ਸੀ ਮੈਂ ਜਮਾਂ ਵੀ। ਅੱਜ ਤੋਂ ਕੋਈ ਚਾਰ ਸਾਲ ਪਹਿਲਾਂ ਨਾ ਮੈਂ ਇਕੱਲਾ ਕੰਮ ਕਰਕੇ ਬਾਹਲਾ ਖੁਸ਼ ਸੀਗਾ। ਮੈਨੂੰ ਐ ਹੁੰਦਾ ਸੀ ਮੈਂ ਇਕੱਲਾ ਕਬੂਤਰ ਡਾਵਾਂ, ਇਕੱਲਾ ਸਾਂਭਾਂ, ਇਕੱਲਾ ਸਾਰੇ ਕੰਮ ਕਰਾਂ, ਜਿੱਧਰ ਇੱਧਰ ਜਾਵਾਂ। ਹੁਣ ਥੋੜਾ ਜਿਹਾ ਨਾ ਸੁਭਾਅ ਦਾ ਫਰਕ ਪੈਂਦਾ ਨਾ, ਐ ਹੁੰਦਾ ਯਾਰ ਘੋਲ ਜੀ ਕਰ ਜਾਣਾ, ਘਾਲੋ ਜੀ ਹੋ ਜਾਂਦੀ, ਤਾਂ ਕਰਕੇ ਕੋਈ ਦਿੱਕਤ ਨਹੀਂ। ਚੱਲਦਾਂਗੇ ਸਰਵਿਸ ਕਰਾ ਕੇ ਲਿਆ ਕੇ ਤੇ ਆ ਕਬੂਤਰ ਕਾਤਰ ਪੱਟ ਲਾਂਗੇ ਆ ਕੇ ਆਪਾਂ। ਚੱਲੀ ਪਹਿਲਾਂ ਤਾਂ ਆਪਾਂ ਬਾਦਲੋਂ ਫੜਾਂਗੇ ਮੂਵਲ ਦਾ ਆਪਣਾ ਇੰਜਨ ਆਇਲ ਮੂਵਲ ਕੰਪਨੀ ਦਾ, ਫਿਰ ਕਾਲ ਚਰਾਣੀ ਜੀ ਤੋਂ ਇੰਜਨ ਕਰਾਇਆ ਉਹਦੇ ਤੋਂ ਹੀ ਸਰਵਿਸ ਕਰਾ ਕੇ ਲਾਉਣੀ ਇਹਦੀ। ਤੇ ਬੱਚੇ ਬੈਠੇ ਆ, ਬੱਚਿਆਂ ਦਾ ਕੋਈ ਇਸ਼ੂ ਨਹੀਂ, ਲੱਗੇ ਆ ਜੋ ਉੱਡ ਅੱਡ ਗਏ ਤਾਂ ਤਾਂ ਵੀ ਆ ਜਾਣਗੇ, ਨਹੀਂ ਮੈਂ ਗੋਸ਼ੀ ਨੂੰ ਫੋਨ ਕਰ ਦੂੰਗਾ ਵੀ ਨਿਗਾਹ ਰੱਖ ਲਈ ਬੱਚਿਆਂ ਦੀ ਮਾੜੀ ਮੋਟੀ ਆਪਣੀ। ਤੇ ਬਾਦਲੋਂ ਨਹੀਂ ਮਿਲਿਆ ਜੀ ਮੂਵਲ ਕੰਪਨੀ ਦਾ ਇੰਜਨ ਆਇਲ ਨਹੀਂ ਮਿਲਿਆ, ਕਹਿੰਦੇ ਸੱਤ ਤੇ ਕੈਸਟਰੋਲ ਤੇ ਇਹ ਉਹ ਹਨਾ ਹੋਰ ਕੰਪਨੀਆਂ ਦੇ ਪਏ ਆ। ਉਹ ਆਪਣਾ ਫਿਰ ਮਿਸਤਰੀ ਹੈ ਜਿਹਨੇ ਤੋਂ ਇੰਜਨ ਕਰਾਇਆ ਸੀ, ਉਹ ਕਹਿੰਦਾ ਮੂਵਲ ਕੰਪਨੀ ਦੇ ਹੀ ਲੈ ਕੇ ਆਇਓ। ਮੈਂ ਚੱਲ ਫਿਰ ਕਾਲ ਚਰਾਣੀ ਤੋਂ ਹੀ ਪੁੱਛ ਲਾਂਗੇ ਨਾ, ਜੇ ਮਿਲਿਆ ਤਾਂ ਠੀਕ ਆ। ਲਓ ਜੀ ਪਹੁੰਚ ਗਏ ਆ ਪਿੰਡ ਕਾਲ ਚਰਾਣੀ, ਜਗਸੀਰ ਚਿੜੀ ਮਾਰਦੇ ਪਿੰਡ। ਸਾਡਾ ਯਾਰ ਆ ਯਾਰ, ਪਿਆਰ ਨਾਲ ਚਿੜੀ ਮਾਰ ਕਹਿ ਦਿੰਦੇ ਹੁੰਦੇ ਉਹਨੂੰ, ਠੀਕ ਆ ਕਿ ਨਹੀਂ ਅਸੀਂ। ਤੇ ਬਾਕੀ ਮੁੱਕਦੀ ਗੱਲ ਹੈ, ਰਾਤ ਤਾਂ ਸਾਨੂੰ ਇੱਥੇ ਆਈ ਨਹੀਂ ਤੇ ਗੱਗੂ ਦੀ ਦੁਕਾਨ, ਠੀਕ ਆ ਕਿ ਨਹੀਂ, ਕਿੱਥੇ ਆ ਹਨੇਰੇ ਜਿਹੇ। ਹੁਣ ਕੀ ਆ ਦਿਨ ਖੜੇ ਸਾਨੂੰ ਦਿਸ ਜੇ ਗੱਗੂ ਦੀ ਦੁਕਾਨ ਤੋਂ ਮਿਲਦਾ ਮੂਵੈਲ ਕੰਪਨੀ ਦਾ ਇੰਜਨ ਆਇਲ। ਮਿਲ ਗਿਆ ਜੀ ਮੂਵੈਲ ਕੰਪਨੀ ਦਾ ਇੰਜਨ ਆਇਲ, ਪਾ ਕੇ ਉਹ ਲੈ ਕੇ ਪਾ ਲਿਆ ਲਿਫਾਫੇ 'ਚ ਤੇ ਮਿਲਿਆ ਬਾਬੇ ਆਪਾਂ ਨੂੰ ਗੱਗੂ ਦੀ ਦੁਕਾਨ ਤੇ, ਠੀਕ ਹੈ ਕਿ ਨਹੀਂ? ਜਿਹੜੀ ਤੋਂ ਆਪਣੇ ਮਿਸਤਰੀ ਨੇ ਕਿਹਾ ਸੀ ਉਹ ਸਪੈਸ਼ਲ ਉਸੇ ਦੁਕਾਨ ਤੇ ਮਿਲਿਆ, ਹੋਰ ਕਿਸੇ ਤੇ ਵੀ ਹੈ ਨਹੀਂ ਸੀਗਾ ਇਹ।
ਕਰਕੇ ਜਿਹੜੀ ਐਂ ਜਾਈ ਐਂ ਐਂ ਜਿਹੀ ਹੁੰਦੀ ਦਿਲ।
ਆ ਗਏ ਜੀ ਘਰੇ ਤੇ ਮੋਟਰਸਾਈਕਲ ਦੀ ਸਰਵਿਸ ਕਰਾ ਲਿਆਂਦੀ ਮੇਰੇ ਵੀਰੋ। ਮਿਸਤਰੀ ਕਹਿੰਦਾ ਜੀ ਓਕੇ ਰਿਪੋਰਟਾਂ ਹਨਾ, ਬਾਕੀ ਤੁਸੀਂ ਚਲਾਉਂਦੇ ਹੋ ਤੁਹਾਨੂੰ ਪਤਾ ਹੋਊਗਾ, ਤੇ ਮੋਟਰਸਾਈਕਲ ਸੈੱਟ ਹੈ ਕਹਿੰਦਾ ਹਨਾ। ਮੈਂ ਵੀ ਹਾਂਜੀ ਮੋਟਰਸਾਈਕਲ ਬਹੁਤ ਓਕੇ ਆ। ਹੁਣ ਬੱਚੇ ਦੇਖੀਏ ਸੱਚ ਆਪਣੇ ਬੱਚੇ ਬੈਠੇ ਆ ਬ్రో। ਮੇਨ ਮੈਨੂੰ ਬੱਚਿਆਂ ਦੀ ਟੈਨਸ਼ਨ ਸੀ, ਮੈਂ ਵੀ ਬੱਚੇ ਘਰੇ ਇਕੱਲੇ ਆ ਭਾਈ, ਤੇ ਇਹ ਨਾ ਕਿਤੇ ਉਹ ਡੱਡ ਜਾਣ ਡੜ ਕੇ। ਉਹ ਕਰ ਲਾ ਜੂਮ ਯਾਰ, ਬੈਠੇ ਆ ਬੱਚੇ ਸਾਰੇ। ਹਾਂਜੀ ਮੇਰੇ ਵੀਰੋ, ਚੋਬਰ ਵੀ ਆ ਗਿਆ ਜੀ, ਗਜਨੀ ਬॉय ਕਿ ਭਾਊ ਬॉयਜ਼ ਟੂ ਗਜਨੀ ਬॉयਜ਼। ਤੇ ਓਕੇ ਆ ਬ్రో। ਤੇ ਹੁਣ ਆਪਾਂ ਇਹ ਕਰਦੇ ਆ, ਜਿਹੜੇ ਕਬੂਤਰ ਪੱਟਨੇ ਆ ਉਹ ਚੱਕ ਲਿਆ ਅੱਗੇ। ਸੱਜਣਾ ਬੈਠ ਵਾਲੇ ਚੱਕ ਗਏ,
ਚੱਕ ਲੈਨੇ ਪਿੰਜਰਾ ਲਿਆ।
ਪਿੰਜਰਾ ਲਿਆ ਆਪਣਾ ਲੱਤਾਂ ਵਾਲਾ, ਬਿਨਾਂ ਲੱਤਾਂ ਨਾਲ ਨਹੀਂ ਕਿਤੇ ਖੜਨਾ ਔਖਾ ਹੋਏ ਪਿੰਜਰੇ ਨੂੰ। ਚਲੋ ਕਿਨਾ ਬੈਠ ਕੇ ਜਿੰਨੇ ਕਬੂਤਰ ਪੱਟਨੇ ਆ ਨਾਲ ਤਾਂ ਤੁਹਾਨੂੰ ਮੌਕੇ ਤੇ ਦਿਖਾਵਾਂਗੇ ਵੀ ਕਿਹੜੇ ਪੱਟਣੇ ਤੇ ਕੀ ਹਿਸਾਬ ਕਿਤਾਬ ਹੈ। ਲਓ ਜੀ ਕੱਢ ਲੈਂਦੇ ਬੈਠ ਕੇ ਜੋ ਜਾਨਵਰ। ਕਿੰਨੇ ਆ ਚੋਬਰਾ, ਗਿਣਤੀ ਮਾਰੀ ਸੀ ਇਹ? ਦਸ ਹੈ ਜੀ, ਤੇ ਦੋ ਇਧਰ ਪਹਿਲਾਂ ਪੱਟੇ ਫਿਰਦੇ ਆ ਹਨਾ, ਤੇ ਇੱਕ ਦਸ ਇਹ ਉਹ ਦੋ ਪਹਿਲਾਂ ਪੱਟੇ ਫਿਰਦੇ ਆ, ਇੱਕ ਕੋਲ ਜੀ ਨਹੀਂ ਪੱਟੀ ਤੇ ਕਰਤਾ ਨਹੀਂ ਪੱਟਿਆ ਗੁਲਾਬੀ ਬਗਲ ਦਾ ਨਾ, ਚੌਦਾਂ ਛੱਡੇ ਸੀਗੇ। ਤੇ ਗੋਸ਼ੀ ਵਾਲੀ ਵੀ ਵਿੱਚ ਹੀ ਆ ਗਈ, ਟੂਸਿਆਂ ਵਾਲੇ ਆ ਗਏ, ਇਹ ਉਹ ਆ ਗਏ ਹਨਾ, ਸਾਰੀਆਂ ਵੈਰਾਈਟੀਆਂ ਆ ਹੀ ਗਈਆਂ ਕੁੱਲ ਮਿਲਾ ਕੇ। ਐਂ ਕਰਕੇ ਕਾਬੂ ਕਰਨੇ ਪੈਂਦੇ ਜੀ ਇਹ ਚਾਰ ਚਫੇਰੋਂ ਲਾ ਕੇ, ਠੀਕ ਹੈ, ਹਾਂ, ਕੈਦੀ ਬਣਾ ਕੇ ਲਾਈਟਾਂ ਲੂਟਾਂ ਚੰਗੀ ਤਰ੍ਹਾਂ ਕਰਕੇ ਬੰਦ ਆ, ਬਾਹਰ ਬੰਦ ਕਰ ਮੁੰਡਾ ਦਿਖਾ, ਨੇਰ ਘੁੱਪ ਕਰਕੇ ਐ ਪੂਰਾ ਫੇਰ ਫੜੇ ਜਾਂਦੇ, ਉਹ ਨਹੀਂ ਫੜੇ ਜਾਂਦੇ। ਲਓ ਜੀ, ਗੋਲੀ ਲਿਆਂਦੀ ਜੀ, ਠੀਕ ਹੈ, ਇਹ ਸਾਲਟ ਵਾਲੀ ਲੈ ਚੋਬਰਾ, ਅੱਧੀ ਗੋਲੀ ਤੋੜ ਕੇ ਸਿੱਟ ਦੇ ਵਿੱਚ ਕੌਲੀ ਦੇ। ਕੋਈ ਐਡੀ ਇਹ ਚੀਜ਼ 'ਚ ਕੋਈ ਮਿਣਤੀ ਗਿਣਤੀ ਦਾ ਕੋਈ ਚੱਕਰ ਨਹੀਂ ਹੁੰਦਾ ਪਾਣੀ ਦਾ, ਠੀਕ ਹੈ ਕਿ ਨਹੀਂ? ਮੈਂ ਨਾਰਮਲੀ ਹੁੰਦੀ ਹੈ ਵੀ ਅੱਧੀ ਉਹੀ ਸਿੱਟ ਕੇ ਘੋਲ ਲੈ ਇਹਨੂੰ ਵਿੱਚ ਚੰਗੀ ਤਰ੍ਹਾਂ, ਠੀਕ ਹੈ ਕਿ ਨਹੀਂ? ਆ ਲਾਲ ਲੈ, ਇਹਦੇ ਨਾਲ ਮਾੜਾ ਮੋਟਾ ਮਾਰ ਕੇ ਘੋਲ ਲੈ ਇਹਨੂੰ।
ਵਿੱਚ ਮਾਰਾਂ ਨਾ ਵਰਛਾ।
ਤੇ ਲਓ ਜੀ, ਤੇ ਕਹਿੰਦੇ ਧਵਨੀ ਦਾ ਡਿਸਟਰੋਇਰ ਵੀ ਆ ਗਿਆ ਮੇਰੇ ਵੀਰੋ ਟਰਾਲੀ ਠੱਲਣ। ਕਹਿੰਦੇ ਕੱਲ ਤੇ ਪਰਸੋਂ ਮੁੰਡਾ ਰੇਹ ਪਾ ਰਿਹਾ ਸੀ ਖੇਤ, ਹਨਾ? ਕੁੰਜ ਐਂ ਸੀ ਨਾ ਕੰਮ। ਤੇ ਅੱਜ ਫੇਸ ਤੇ ਗਲੋ ਕਿੰਨਾ ਕਾ ਹੈ? ਹਾਏ ਓਏ ਓਏ, ਅੱਜ ਫੇਸ ਤੇ ਗਲੋ ਕਿੰਨਾ ਕਾ ਚੋਬਰਾ? ਸੁਣਦਾ ਨਹੀਂ ਇਹ, ਤੂੰ ਹੀ ਬੋਲਾ ਯਾਰ। ਚੱਲ ਕਰ ਲਾ। ਇੱਥੇ ਜੀ ਫੈਕਟਰੀ ਦੇ ਗਿਆ ਆਪਣੇ ਕੋਲ ਡੋਰਾਂ ਦੀ ਤੇ ਪਤੰਗਾਂ ਦੀ ਲੈਣੀਆਂ ਹੁਣ ਕਿਸੇ ਨਾ ਊਂ ਨਾ ਭੈਣ ਨੂੰ ਵਿੱਚ ਕਿ ਨਹੀਂ ਓਏ ਉਹ ਚੋਬਰਾ, ਕਿਤੇ ਉਹ ਨਾ ਹੋਵੇ ਕਿਤੇ ਜਾਂਦੀ ਵਾਰ ਦੀ ਸਲਾਮ ਜੀ ਕਰਾਤੀ, ਜਾਂਦੀ ਬਸੰਤ ਪੰਚਮੀ ਨੂੰ ਰਗੜ ਕੇ ਲੈਣ ਕੇ ਜਿਪਸੀ ਭਾਗੇ ਇੱਥੋਂ, ਉਦੋਂ ਤਾਂ ਬਚ ਗਿਆ।
ਕੱਲ ਬਿੱਲਾ ਬਿੱਲਾ ਹੀ ਭਰਾ ਸਾਰੀ ਲੈ ਕੇ ਲੈ ਗਏ।
ਕਿਤੇ ਆਖਣ ਆਇਆ ਮੋਨੋ ਕਾਈਟ ਲਵਰ ਬਣਾ ਕੇ ਬਣਦੀ ਕਾਰਵਾਈ ਕਰ ਗਏ ਤੇਰੇ ਤੇ ਹੈ।
ਜਦੋਂ ਆਪਾਂ ਗਏ ਬਿੰਦਰ ਕਿੱਲਿਆਂ ਕੋਲੇ ਤੇ ਲੈ ਗਏ, ਨਾ ਨਾ ਹੀ ਲੈ ਗਏ।
ਆ ਲੈ ਮਾਰ ਕੇ ਧੱਕਾ ਏ,
ਹਾਂ, ਇੱਕ ਵਜੇ ਲੰਘ ਬੰਦਾ।
ਉਹ ਨੀਟ ਨੂੰ ਵੱਜ ਗਿਆ ਇੱਕ ਚੱਕਰ ਤੇ, ਕਹਿੰਦਾ ਮੈਂ ਮੁੰਡੇ ਦੀ ਤਾਈ ਐ ਮਗਰ ਜਿਹੀ ਵਧੀਆ ਹਨਾ।
ਕਹਿੰਦਾ ਇੱਥੇ
ਦੌਣੀ ਵਿਆ ਹੋਇਆ ਟਰਾਲੀ ਹੈਡਰ ਆਇਆ ਸੀਗਾ, ਠੀਕ ਹੈ ਕਿ ਨਹੀਂ? ਇਧਰ ਮੁੰਡਾ ਦੇ ਦੀ ਨਾ ਦਵਾਈ ਆਪਾਂ, ਠੀਕ ਹੈ ਕਿ ਨਹੀਂ?
ਮੈਂ ਤਾਂ ਕੰਮ ਵਾਲਾ ਬੰਦਾ ਬਈ ਯਾਰ, ਤੁਸੀਂ ਹੁਣ ਜਵਾਕ ਵੇਖ ਲੈਂਦਾ, ਤੁਸੀਂ ਵਿਹਲੇ।
ਅਸੀਂ ਵਿਹਲੇ, ਤੂੰ ਕੰਮ ਵਾਲਾ। ਜਵਾਕ ਵੀ ਜਾਂਦਾ ਸਾਰੇ, ਉਹ ਜਾਂਦਾ ਡੋਰ ਲਈ ਵੇਖ।
ਲੁੱਟ ਕੇ ਲੈ ਗਿਆ।
ਹਾਂਜੀ, ਲੈ ਗਿਆ ਜੀ ਲੁੱਟ ਕੇ, ਠੀਕ ਹੈ ਕਿ ਨਹੀਂ?
ਸਮਾਧੀ ਲਾ ਲਈ ਤੁਹਾਡੇ ਚਰਨਾਂ 'ਚ।
ਹੁਣ ਪੱਟ ਕੇ ਜਾਨਵਰ ਹੈ, ਦਿਖਾ ਕੇ ਚਮਤਕਾਰ।
ਹਾਂਜੀ,
ਲਓ ਜੀ, ਪਹਿਲੇ ਨੰਬਰ ਤੇ ਇਹਨੂੰ ਪੱਟਦੇ ਆ, ਠੀਕ ਹੈ ਕਿ ਨਹੀਂ? ਅ ਲਾਲ ਚੀਨੀ ਪੱਠੀ ਹੈ ਜੀ, ਅ ਖੱਟੀਆਂ ਅੱਖਾਂ, ਕਾਲੀ ਨਿਊਯਾਰਕ, ਦੋ ਦੋ ਖੰਭ ਰਹਿੰਦੇ ਕੰਨਾਂ ਵਾਲੇ ਵੀ ਇਹਦੇ, ਠੀਕ ਹੈ ਕਿ ਨਹੀਂ? ਪਾ ਦੇ ਖੱਦਾ।
ਪਾ ਦਿਓ ਜੀ।
ਇੱਕ ਤੇ ਦੋ ਹੈਂ ਤੇ ਇੱਕ ਤੇ ਦੋ, ਇੰਨਾ ਹੀ ਕੰਮ ਹੈ ਜੀ।
ਹਾਂਜੀ, ਇਹ ਦੋ ਛੱਡ ਦੋ ਜੀ ਇਹਨੂੰ।
ਇੱਥੇ ਛੱਡ ਦਾਂਗੇ ਉਹਨੂੰ ਦੂਰੇ ਨੂੰ ਮੁੜ ਕੇ। ਓਕੇ ਵੀ ਰਿਪੋਰਟ। ਖੁਸ਼ੀ ਵਾਲੀ ਕਬੂਤਰੀ ਹੈਂ,
ਗੋਸ਼ੇ ਵਾਲੀ ਕਬੂਤਰੀ ਲਾ ਕੇ ਚੇਪੀ
ਚੱਕ ਕੇ ਚਮਤਕਾਰ। ਇਹ ਕਿੰਨੇ ਆ ਜੀ?
ਚੇਪੀ।
ਚਾਰ ਚਾਰ ਰਹਿ ਗਏ ਇਹਦੇ।
ਚਾਰ
ਇੱਕ, ਦੋ, ਤਿੰਨ, ਚਾਰ। ਆ ਤਾਂ ਆਪੇ ਨਿਕਲਿਆ ਓਏ, ਉੱਤੇ ਹੀ ਪਿਆ ਸੀਗਾ।
ਹੋਰ ਉੱਤੇ ਮੋਟਰਸਾਈਕਲ ਵਾਂਗੂ ਇੰਜਣ ਆ ਖੁੱਲੇ ਹੀ ਪਿਆ ਸੀ ਇੰਜਣ।
ਇੱਕ ਸੱਚੀ, ਦੋ, ਤਿੰਨ, ਆ ਦੇਖ ਆ ਰਿਹਾ ਲੈ ਆਏ ਹੈ ਜੀ।
ਆ ਕੀ ਡੰਡੇ ਹਨਾ।
ਇਹ ਗੋਸ਼ੇ ਦੇ ਭੈੜੇ ਰੰਗ ਦੋ ਪੱਟਦੇ ਹਨ।
ਨੰਬਰ ਤਿੰਨ
ਹਾਂਜੀ, ਇਹ ਹੈਗਾ ਜੀ ਗੁਲਾਬੀ ਢਿੱਡ ਵਾਲਾ ਲਾਲ ਚੀਨਾ ਆਪਣਾ ਹੈ।
ਚਾਰ ਕੇ ਪੰਜ ਦੇ
ਦੋ, ਤਿੰਨ, ਮਤਲਬ ਛੇ ਆ ਯਾਰ ਕਿ ਚਾਰ ਤੇ ਪੰਜ, ਠੀਕ ਆ।
ਪੰਜ ਪੰਜ।
ਜਿਹੜਾ ਭੂਆ ਕੇ ਪਿੰਡੋਂ ਲਿਆਂਦਾ ਜੀ, ਇਹ ਉਹ ਵਾਲਾ ਹੈ। ਇੱਕ, ਦੋ, ਤਿੰਨ, ਚਾਰ, ਪੰਜ। ਕੱਲਾ ਬੰਦਾ ਹੀ ਪੱਟ ਸਕਦਾ, ਈਜ਼ੀ ਹੈ, ਕੋਈ ਵੱਡੀ ਗੱਲ ਨਹੀਂ।
ਹੂੰ ਖੁੱਡਾ ਉਹ ਖੁੱਡਾ ਨੰਬਰ ਰੱਖੀਏ ਨਾ ਪੰਜ ਜੀ, ਪਿੰਜਰ ਨੰਬਰ ਪੰਜ।
ਖੁੱਡਾ ਨੰਬਰ ਜੀ ਛੇ ਕਿ ਪੰਜ? ਜ਼ਖਮੀ ਪਰਿੰਦਾ ਜੀ ਆਪਣਾ ਜਿਹੜਾ ਜੀ ਬੁ- ਬੁਰੇ ਹਾਲਾਤਾਂ ਨਾਲ ਲੜ ਕੇ ਘਰੇ ਆਈ ਵਿਚਾਰੀ, ਬਾਜ ਨਾਲ ਲੜ ਕੇ ਆਉਂਦੀ ਰਹੀ ਹੈ ਇਹ।
ਹੂੰ ਗੁਰਦੁਆਰੇ ਡਿੱਗੀ ਜਿਹੜੀ?
ਨਹੀਂ ਜੀ, ਇਹ ਇੱਥੇ ਜਿਹੜੀ ਨਿੰਮ ਚ ਬੜੀ ਨੇੜੇ ਸਰ ਗਈ ਸੀ ਤਾਂ ਉਹ ਤੋਂ ਲੈ ਗਏ ਸੀਗੇ ਤੇਰੇ ਯਾਰ ਮੁਕਤਸਰ ਵਾਲੇ।
ਓ ਓਕੇ, ਠੀਕ ਆ ਠੀਕ ਆ। ਜੋਰ ਮੋਲ ਦੀ ਪਾਏ ਉਦੋਂ ਬੜੀ ਸੀ ਨਾ।
ਹਾਂ ਹਾਂ, ਦੋ ਤਿੰਨ ਤੇ ਚਾਰ, ਇਹਦੇ ਚਾਰ ਰਹਿੰਦੇ ਸੀਗੇ, ਚਾਰ ਪੱਟ ਦੇ ਨਾਲ ਦੇ ਪਾਟੀ ਦੇ ਖਾੜੀ ਹੈ ਯਾਰ ਤੂੰ।
ਹਾਂਜੀ, ਓਕੇ।
ਇੱਕ ਆਹ ਘੰਡ ਕਾਂਤ ਵਾਲੀ ਚੱਕ ਲਗੇ ਕਬੂਤਰੀ ਆਪਣੀ, ਹਰਾ ਘੰਡ ਇਹਦੀ ਸੀ, ਗੁਲਾਬੀ ਕਾਂਤ।
ਗੁਲਾਬੀ ਕਾਂ ਤਾਂ
ਇਹ ਤਾਂ ਖੰਭ ਹੀ ਇੱਕ ਰਹਿ ਗਿਆ ਆ ਦੇਖ, ਮੈਂ ਕੋਈ ਦਿੱਕਤ ਨਹੀਂ। ਤੇ ਜੇ ਬਾਬੇ ਇਹਨਾਂ ਦਾ ਬਗਲਾਂ ਪੱਟਣੀਆਂ ਵੀ ਹੋਊਗਾ ਨਾ, ਅਸੀਂ ਇਹ ਬਗਲਾਂ ਪੱਟਣੀਆਂ ਹੋਊਗਾ, ਹੁਣ ਨਹੀਂ ਪੱਟਦੇ।
ਬਾਏ।
ਜਦੋਂ ਜਿਹੜੇ ਕੰਨੀ ਵਾਲੇ ਫੰਗ ਪੱਟੇ ਆ, ਇਹ ਇੰਨੇ ਇੰਨੇ ਆ ਗਏ, ਜਦੋਂ ਇਹ ਖੰਭਾਂ 'ਚ ਪੂਰੀ ਜਾਨ ਆ ਗਈ, ਇੱਥੋਂ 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 ਤੱਕ ਆ ਗਏ ਵੀ ਲਗ ਲਗਭਗ ਦਸ ਦਸ ਦਿਨ ਟੱਪ ਗਏ ਤੇ ਦਸ ਪੰਦਰਾਂ ਦਿਨਾਂ ਬਾਅਦ ਬਗਲਾਂ ਖਿੱਚਾਂਗੇ, ਠੀਕ ਆ। ਜੇ ਤੁਸੀਂ ਵੀ ਮੰਨ ਕੇ ਚੱਲੋ ਬਗਲਾਂ ਖਿੱਚਣੀਆਂ ਹੁਣ ਕਬੂਤਰਾਂ ਦੀਆਂ, ਤੁਹਾਡਾ ਵੀ ਚਿੱਤ ਨਾ ਮੰਨਦਾ ਹੋਵੇ ਵੀ ਬਗਲਾਂ ਵੀ ਪੱਟਣੀਆਂ ਸੀ, ਸਾਰੀ ਜਮਾ ਦੂਰਿਆ ਨਵੇਂ ਖੰਭਾਂ ਤੇ ਲੈਸ ਕਰਨੇ ਆ ਕਬੂਤਰ, ਤੇ ਕੇਰਾਂ ਕ- ਕਲੀਆਂ ਪੱਟ ਕੇ, ਜਿਵੇਂ ਆ ਦੇਖੋ ਇਹਦੀਆਂ ਤਿੰਨ ਰਹਿ ਗਈਆਂ ਆ, ਤਿੰਨ ਕਲੀਆਂ ਪੱਟ ਕੇ ਤੇ ਬਗਲਾਂ ਖਿੱਚਿਆ ਕਰੋ ਪੰਦਰਾਂ ਦਿਨਾਂ ਬਾਅਦ ਘੱਟੋ ਘੱਟ, ਠੀਕ ਹੈ। ਉਹਦੇ ਨਾਲ ਕੰਨੀਆਂ ਵਾਲੇ ਫੰਗ ਪੂਰੇ ਜਾਨਦਾਰ ਆਉਂਦੇ ਆ, ਮੋਟੇ ਵਧੀਆ। ਤੇ ਬਗਲਾਂ 'ਚ ਤਾਂ ਤੁਹਾਨੂੰ ਪਤਾ ਹੀ ਹੈ, ਨਾਲ ਤਾਂ ਬਗਲਾਂ ਪਹਿਲਾਂ ਆ ਜਾਂਦੀਆਂ ਇਹਨਾਂ ਨਾਲੋਂ, ਤੇ ਨਾਲੇ ਬਗਲਾਂ ਵਾਸਤੇ ਏਡਾ ਕੋਈ ਚੱਕਰ ਨਹੀਂ ਹੁੰਦਾ, ਬਗਲਾਂ ਤਾਂ ਸਹੀ ਆਉਂਦਾ ਹੁੰਦਾ। ਮੇਨ ਆਏ ਹੁੰਦਾ ਆਪਾਂ ਨੂੰ ਵੀ ਇਹ ਕੰਨੀ ਵਾਲੇ ਖੰਭ ਨਾ ਕਮਜ਼ੋਰੀ ਆ ਜਾਣ, ਠੀਕ ਹੈ ਕਿ ਨਹੀਂ? ਕਿਉਂ ਮੇਨ ਉੱਡਣਾ ਖੰਭਾਂ ਦੇ ਸਹਾਰੇ ਹੁੰਦਾ ਕਬੂਤਰ ਨੇ, ਕਿਉਂਕਿ ਇਹਦਾ ਬਗਲਾਂ ਪੱਟਦੇ ਕਬੂਤਰ ਤਾਂ ਹੀ ਉੱਡਿਆ ਫਿਰਦਾ ਹੈਗਾ, ਠੀਕ ਹੈ ਕਿ ਨਹੀਂ? ਇਹ ਉਹਦਾ ਭਰਾ ਹੈ ਬਈ ਜਿਹੜੀ ਗਈ ਸੀਗੀ ਆਪਣੀ ਕੋਟਲੀ ਬਗਲ ਝਾਲਰ ਟੋਰੀ ਵਾਲੀ, ਵੈਸੇ ਤਾਂ ਇਹ ਰੋਕਿਆ ਸੀਗਾ ਤੇ ਫਿਰ ਚੱਕਰ ਕੀ ਹੋਇਆ, ਇੱਕ ਤਾਂ ਉੱਥੇ ਗਵਾਚ ਗਈ, ਇੱਕ ਉਦੋਂ ਅਗਲੀ ਝੋਲੀ ਦੀ ਇਹਨਾਂ ਦੀ ਜਾਵੜੀ ਇੱਥੇ ਰਹਿ ਕੇ ਉਹ ਵੀ ਗਵਾਚ ਗਈ। ਇਹ ਦੋ ਹੀ ਅੱਡੇ ਲੱਗੇ ਸੀ, ਕਾਹ ਕੱਚਾ ਪੱਕਾ ਜਿਹਾ ਲੱਗੇ ਸੀ ਅੱਡੇ। ਇਹ ਇੱਥੇ ਖੰਭਾ ਖੁੰਭਾ ਤਾਰਾਂ ਤੁਰਾਂ ਦੇ ਬਹਿ ਕੇ ਦੋ ਦਿਨਾਂ ਤੋਂ ਆਪਣੀ ਕੋਠੀ ਤੋਂ ਫੜ ਲਿਆ ਸੀ, ਉਹ ਯਾਦ ਹੈ ਦੋ ਵਾਰੀ ਉੱਡਿਆ ਤੇ ਦੋਵੇਂ ਵਾਰੀ ਆਪਣੀ ਕੋਠੀ ਤੋਂ ਫੜ ਕੇ ਲਿਆਂਦਾ ਸੀਗਾ ਇਹ। ਤੇ ਮੈਂ ਚੱਲ ਇਹਨੂੰ ਪੱਟ ਦਿੰਨੇ ਆ ਤੇ ਗਰਮੀ ਚ ਕੱਢ ਲਾਂਗੇ ਸਿੱਧਾ, ਠੀਕ ਆ ਕਿ ਨਹੀਂ? ਕੋਈ ਤਾਂ ਮੈਂ ਵੱਡੀ ਝਾਲਰਾਂ ਦੀ ਦਿੱਕਤ ਤਾਂ ਛੱਡ ਕੇ ਵੇਖ ਕੇ ਬਾਹਰ ਕੀ ਕਰਦਾ ਹੈਗਾ, ਤਾਂ ਕਰਕੇ। ਇੱਕ ਮਿੰਟ ਹੋਰ ਵੀ ਦੇਖ, ਇਹ ਆ ਗਿਆ ਆਪਣੇ ਢਿੱਡ ਟੂਸੇ ਵਾਲੇ ਜੀ।
ਢਿੱਡ ਢਿੱਡ ਟੂਸੇ ਵਾਲਾ ਹੀ ਵਿਖਾਓ ਕਿੰਨਾ ਸੁਨੱਖਾ।
ਇਹਦਾ ਬਹੁਤ ਸੋਹਣਾ ਬਣ ਗਿਆ ਪੱਠਾ ਯਾਰ, ਜਿਹੜਾ ਦੀ ਕਦਰ ਜੀ ਨਹੀਂ ਕਰਦੇ, ਜਿਹਨਾਂ ਨੂੰ ਆਪਾਂ ਸਪੇਅਰ ਪਾਰਟ ਕਹਿੰਦੇ ਸੀਗੇ। ਟਿਕ ਜਾ, ਲੱਪੜ ਮਾਰੂ ਮੈਂ। ਤੇ ਕਿਆ ਬਾਤਾਂ ਨੇ ਹਨਾ।
ਹੂੰ
ਇਹਨਾਂ ਨਾਲ ਦਾ ਵੀ ਇੱਕ ਇੱਕ ਹੈਗਾ ਮੁਕਤਸਰ ਵਾਲਿਆਂ ਕੋਲੇ, ਇੱਕ ਪੀਟੀ ਵਾਲੇ ਦਿੱਤਾ ਇਹਨਾਂ ਨਾਲ ਦਾ ਆਪਾਂ, ਠੀਕ ਹੈ ਕਿ ਨਹੀਂ? ਇਹਨਾਂ ਨਾਲ ਦਾ ਉਹ ਸ਼ਾਇਦ ਕਬੂਤਰੀ ਬਣ ਗਈ ਹੋਊਗੀ।
ਹਾਂ, ਉਹ ਲਗਾਏ ਹਨਾ।
ਇੱਕ ਪੀਟੀ ਵਾਲੇ ਦਿੱਤਾ ਹੈ।
ਬੁਲਟ ਜੇ ਤੇ ਆਏ ਸੀ ਜਿਹੜੇ, ਬੁਲਟ ਜੇ ਤੇ ਆਏ ਸੀ ਉਹ।
ਹਾਂ, ਬੁਲਟ ਤੇ ਆਏ ਸੀ, ਮੁੰਡਾ ਨਾ ਭੁੱਲ ਗਿਆ ਉਹਦਾ ਮੈਂ, ਪਤਾ ਨਹੀਂ ਕੀ ਹੈ ਯਾਰ। ਤੇ ਇੱਕ ਉਹਨਾਂ ਨੂੰ ਤੇ ਮ- ਦੋ ਸੀ ਮੁਕਤਸਰ ਵਾਲਿਆਂ ਕੋਲੇ, ਉਹਨਾਂ ਕੋਲੇ ਇੱਕ ਤਾਂ ਉੱਡ ਗਿਆ ਮੈਨੂੰ ਲੱਗਦਾ, ਡਾਇਆ ਸੀ ਉਹਨਾਂ ਨੇ, ਆਇਆ ਨਹੀਂ ਘਰੇ। ਇੱਕ ਉਹਨਾਂ ਕੋਲੇ ਰਹਿ ਗਿਆ, ਤਿੰਨ ਹੈਗੇ ਆ ਕੁੱਲ ਮਿਲਾ ਕੇ ਇਹ।
ਹੁੰਜੇ ਵਾਲਾ ਹੀ।
ਭੈਣ ਚੋ ਨੀਲੇ ਪਏ ਆ ਕੰਜਰ ਦੇ। ਫੂੰਜੇ ਵਾਲਾ ਆ ਗਿਆ ਜੀ। ਇਹਦਾ ਕਿੰਨੀਆਂ ਰਹਿ ਗਈਆਂ ਓਏ? ਦੋ ਦੇ ਹੀ ਇਹਨਾਂ ਦੀਆਂ ਰਹਿ ਗਈਆਂ, ਇੱਕ ਤੇ ਦੋ। ਇੱਕ ਇਹਦਾ ਭਰਾ ਪਹਿਲਾਂ ਇਹਦੂ ਪੱਟ ਰੱਖਿਆ ਹਰੇ ਪੂੰਝੇ ਵਾਲਾ, ਇੱਕ ਤੇ ਦੋ। ਓਕੇ ਹੋ ਗਈ ਰਿਪੋਰਟ।
ਹਾਂਜੀ।
ਪੂਛ ਪਾਛ ਤਾਂ ਆਪੇ ਝਾੜ ਕੇ ਆ ਜਾਣਗੇ ਯਾਰ, ਤੇ ਲੋੜ ਪਈ ਤਾਂ ਬਗਲ ਬੁਗਲ ਬਾਅਦ ਚ ਦਸ ਪੰਦਰਾਂ ਦਿਨਾਂ ਬਾਅਦ ਵੇਖ ਲਾਂਗੇ, ਪੱਟ ਦਿਆਂਗੇ, ਨਹੀਂ ਲੋੜ ਹੀ ਨਹੀਂ, ਠੀਕ ਹੈ ਕਿ ਨਹੀਂ?
ਹੂੰ ਟਟੋਰੀ ਵਾਲੀ।
ਯਾਰ ਚੁਬਰੋ।
ਕਿੰਨੇ ਰਹਿੰਦੇ ਇਹਦੇ?
ਚਾਰ ਚਾਰ ਰਹਿ ਗਏ ਯਾਰ। ਇਹ ਰੋਕ ਕੇ ਨਾ ਪੱਟ ਦਗੇ ਯਾਰ, ਇੱਕ ਇਹਦੇ ਨਾਲ ਦਾ ਪੱਟ ਰੱਖਿਆ ਹਰੇ ਟੂਸੇ ਹਰੇ ਟੋਰੀ ਵਾਲਾ ਯਾਰ।
ਹੈ।
ਇਹ ਫਿਰ ਬਾਅਦ ਚ ਪੱਟ ਦਾਂਗੇ।
ਇਹ ਬਾਅਦ ਚ ਪੱਟ ਦਿਆਂਗੇ, ਜਿੱਦਣ ਆਹ ਖੁੱਡੇ ਚੋਂ ਕਬੂਤਰ ਪੱਟੇ ਆਪਾਂ
ਤੇ ਉਦੋਂ ਬਾਅਦ ਵਾਲਿਆਂ ਚ ਨਾਲ ਹੀ ਕੱਟ ਦਾਂਗੇ।
ਉਹ ਉਦੋਂ ਪੱਟ ਦਿਆਂਗੇ ਨਾਲ ਇਹਨਾਂ ਨੂੰ। ਸਹੀ ਹੈ ਕਿ ਨਹੀਂ? ਇੱਕ ਇਹ ਰਹਿ ਗਿਆ ਬਈ, ਇੱਕ ਕਾਲਾ ਚੀਨਾ ਨਹੀਂ ਪੱਟਿਆ, ਤੇ ਦੂਜੇ ਕਿੰਨੇ ਪੱਟਦੇ ਮੁੰਡਿਆ?
ਸਹੀ ਗੱਲ ਹੈ। ਅੱਠ।
ਅੱਠ ਪੱਟਦੇ ਨਾ, ਅੱਠ ਪੱਟ ਤੇ ਇੱਕ ਆ ਕਾਲਾ ਚੀਨਾ ਰਹਿ ਗਿਆ, ਇੱਕ ਠੂਸੇ ਟੋਰਿਆ ਰਹਿ ਗਿਆ, ਠੀਕ ਹੈ।
ਹਾਂ। ਹਾਂ, ਦੋ।
ਤੇ ਦੋ ਫਿਰ ਇਧਰੋਂ ਹੋਰ ਚੱਕ ਲਏ ਜੀ। ਫਿਰ ਐਂ ਕਰਾਂਗੇ ਯਾਰ, ਰੋਏ ਰੋਏ ਪੱਟਣ ਨਾਲੋਂ ਮੈਂ ਕਿਹਾ ਯਾਰ ਬਨਵੇੜ ਹੀ ਦੇ ਕੇ ਹੁਣ ਜਿਹੜੇ ਕਬੂਤਰ ਪੱਟਣੇ ਉਹ ਸਿੱਧਾ ਪੱਟਾਂਗੇ ਪੱਚੀ ਜਾਂ ਤੀਹ ਫਰਵਰੀ ਨੂੰ ਘੱਟੋ ਘੱਟ, ਜਾਂ ਪੰਜ ਦਸ ਮਾਰਚ ਨੂੰ ਜਿਹੜੇ ਤੋਂ ਬਾਅਦ ਪੱਟਾਂਗੇ।
ਹੂੰ।
ਤੇ ਆਹ ਬਸ ਦੋ ਕਬੂਤਰ ਹੋਰ ਕੱਢ ਕੇ ਲਿਆਂਦੇ, ਇੱਕ ਤਾਂ ਹੋ ਗਿਆ ਆਪਣਾ ਐਂ ਫਿਰ ਭੱਜ ਲੇਗਾ ਤੂੰ, ਹੁਣ ਤਾਂ ਜ਼ੋਰ ਜੇ ਮਾਰਦਾ ਮੁੜ ਕੇ ਵੱਜਣਾ ਵੀ ਨਹੀਂ ਹਾੜ ਜੇਠ ਚ। ਇਹ ਹਰੀਆਂ ਬਗਲਾਂ ਵਾਲਾ ਬਈ ਜਿਹੜਾ ਭੱਜ ਕੇ ਤੇ ਹੱਥ ਨੂੰ ਘਰੇ ਮੁੜਿਆ ਹੁੰਦਾ ਸੀ, ਤੇ ਜੇ ਹੱਥ ਨੂੰ ਨਹੀਂ ਮੁੜਿਆ ਜਾਂਦਾ ਸੀ ਕਿਤੇ ਰਾਤ ਨੂੰ ਤਾਂ ਪੈ ਜਾਂਦੀ ਤਾਂ ਰਹਿ ਕੇ ਉੱਥੇ ਤੇ ਅਗਲੇ ਦਿਨ ਆ ਜਾਂਦਾ ਸੀਗਾ, ਠੀਕ ਹੈ। ਆਹ ਮਿੱਟੀ ਮੂੰਹਾਂ 'ਚ ਆਪਣਾ ਬਈ, ਕੋਈ ਅੱਖਾਂ ਨਖੇਰ ਗਿਆ ਕੰਜਰ ਦਾ ਤਾਂ ਓਏ, ਪਹਿਲਾਂ ਛਾਹ ਅੱਖਾਂ ਸੀਗਾ ਹੁਣ ਚਿੱਟੀਆਂ ਕਰ ਗਿਆ।
ਚਿੱਟੀਆਂ ਕਰ ਗਿਆ ਨਾ।
ਇਹ ਦੋ ਕਬੂਤਰ ਹੋਰ ਪੱਟਦੇ ਆਪਾਂ, ਇੱਕ ਮਿੰਟ ਰੁਕ।
ਇਹ ਦੋ ਰਹੀ।
ਹਾਂ ਦੋ ਹੀ ਇਹਦੇ ਰਹਿ ਗਏ, ਦੋ ਹੀ ਦੂਜੇ ਦੇ ਰਹਿ ਗਏ, ਇੱਕ ਤੇ ਦੋ, ਠੀਕ ਆ।
ਦੋ।
ਉਹਨੇ ਹੀ ਪੱਟਣੇ ਆ, ਦੇਖੋ ਜਿੰਨੇ ਰਹਿੰਦੇ ਆ, ਦੋ ਰਹਿੰਦੇ ਆ, ਦੋ ਹੀ ਪੱਟਾਂਗੇ। ਜਦੋਂ ਇਹ ਆ ਗਏ ਤੇ ਬਗਲਾ ਦੇਖੋ ਜਿੰਨੇ ਬਗਲ ਦੇ ਰਹਿ ਗਏ ਉਹ ਖਿੱਚ ਦਿਆਂਗੇ, ਜੇ ਖਿੱਚਣੇ ਹੋਏ ਤਾਂ ਖਿੱਚਾਂਗੇ, ਨਹੀਂ ਅਸੀਂ ਬਗਲ ਨੂੰ ਜ਼ਰੂਰੀ ਨਹੀਂ ਸਮਝਦੇ ਖਿੱਚਣਾ। ਪਰ ਇੱਕ ਗੱਲ ਹੈ, ਮੰਨ ਕੇ ਚੱਲੋ ਵੀ ਜਦੋਂ ਆਪਾਂ ਜੇ ਆਪਾਂ ਬਗਲ ਪੱਟਾਂਗੇ ਉਹਦੇ ਇੱਕ ਬੈਨੀਫਿਟ ਆਪਾਂ ਨੂੰ, ਠੀਕ ਹੈ ਕਿ ਨਹੀਂ? ਮੁੜ ਕੇ ਐਂ ਭੱਜ ਲੇਗਾ ਫਿਰ ਤੂੰ ਢੁੱਡ ਜੀ ਮਾਰ ਕੇ ਤੂੰ ਖੜ ਜਾ, ਆ ਜਾ ਉਹ ਨਾ ਕੋਈ ਬਾਹਰ ਨਿਕਲ ਜੇ ਕੋਈ। ਜਦੋਂ ਕਲੀਆਂ ਪੱਟਣ ਤੋਂ ਬਾਅਦ ਜੇ ਆਪਾਂ ਬਗਲਾਂ ਵੀ ਪੱਟ ਦਿਆਂਗੇ ਨਾਲ ਕਬੂਤਰਾਂ ਦੀਆਂ ਦਸ ਪੰਦਰਾਂ ਦਿਨਾਂ ਬਾਅਦ, ਉਹਦਾ ਬੈਨੀਫਿਟ ਇਹ ਹੈ ਵੀ ਫੇਰ ਕਬੂਤਰ ਛੇਤੀ ਕਿਤੇ ਝਾੜ ਨਹੀਂ ਪਾਉਂਦਾ, ਠੀਕ ਹੈ।
ਸਮਝ ਗਈ ਜੀ।
ਹਾਂ ਜਦੋਂ ਹੁਣ ਆਪਾਂ ਕਲੀਆਂ ਕਲੀਆਂ ਪੱਟਾਂਗੇ, ਇਹ ਦੂਰੀ ਵਾਰੀ ਕਬੂਤਰ ਕਰੀਜ਼ ਕਰੂਜ਼ ਪਾਉਣ ਦਾ ਡਰ ਰਹਿੰਦਾ ਦੂਰੀ ਵਾਰੀ, ਉਹਦਾ ਆਹ ਥੋੜਾ ਬੈਨੀਫਿਟ ਹੈ। ਓਕੇ ਜੀ, ਬਸ ਕਿੰਨੇ ਪੱਟਦੇ ਚੋਬਰਾ?
ਆਪਾਂ ਬਾਰਾਂ, ਨਹੀਂ ਨਹੀਂ, ਦੋ ਵਿੱਚੋਂ ਪੱਟੇ ਨਹੀਂ, ਦਸ ਪੱਟਤੇ।
ਨਹੀਂ ਦਸ ਪੱਟਦੇ, ਦਸ ਪੱਟਤੇ, ਦੋ ਨਹੀਂ ਪੱਟੇ।
ਦਸ ਪੱਟਤੇ, ਦੋ ਨਹੀਂ ਪੱਟੇ।
ਓਕੇ ਬਸ ਵੀ ਹੁਣ ਸਿੱਧੇ ਜਿਹੜੇ ਪੱਟਣੇ ਆ ਉਹ ਮਾਰਚ ਜੀ ਪੱਟਾਂਗੇ ਜਾ ਕੇ। ਛੱਡ ਦੇ ਜਿਵੇਂ ਜਿਵੇਂ ਜਾਨਵਰ ਚੱਕੇ ਆ। ਮਿੱਟੀ ਮੋਹ ਗਿਆ ਜੀ, ਜਾਣ ਦਿਓ ਜੀ, ਜਾਣ ਦਿਓ। ਓਕੇ ਆ ਜੀ, ਇਹਦਾ ਉੱਡ ਕੇ ਤਾਂ ਬੈਠੂਗਾ ਨਾ ਬੈਂਦਾ ਤਾਂ, ਕਿਉਂਕਿ ਫਾਂਗੀ ਦੋ ਦੋ ਪੱਟੇ ਇਹਨਾਂ ਦੇ ਤਾਂ। ਇਹ ਗੱਲ ਹੋਰ ਸੱਚ ਬਈ, ਜੇ ਇਹ ਕਬੂਤਰਬਾਜੀ ਮਤਲਬ ਪਰ ਪਟਾਈ ਚ ਆਪਾਂ ਜੇ ਜ਼ਿਆਦਾ ਹੀ ਡੀਪਲੀ ਜਾਣਾ ਜਿੰਨਾ ਕਿ ਅਸੀਂ ਜਾਂਦੇ ਨਹੀਂ, ਕਿਉਂਕਿ ਸਾਡੇ ਕੋਲੇ ਕਬੂਤਰ ਬਹੁਤ ਹੈ, ਸਾਨੂੰ ਕਦਰ ਘੱਟ ਹੈ। ਕਾਲਾ ਚੀਨਾ ਖੰਡ ਵਾਹ ਵਾਹ ਹਾਂ ਤੇਰੇ ਹੱਥ ਨੇ ਮੂਹਰੇ ਫਿਰਦਾ, ਹਾਂ ਹਾਂ ਫਿਰਦਾ ਮੋਟਾ ਤਾਜ਼ਾ। ਜੇ ਜ਼ਿਆਦਾ ਡੀਪਲੀ ਪੱਟਣਾ ਕਬੂਤਰ ਤਾਂ ਕਬੂਤਰ ਪੱਟਣ ਦਾ ਵੀ ਇੱਕ ਪ੍ਰੋਸੈਸ ਹੁੰਦਾ ਜੋ ਦਸ ਪੰਦਰਾਂ ਦਿਨ ਪਹਿਲਾਂ ਚੱਲ ਪੈਂਦਾ, ਠੀਕ ਹੈ। ਇੱਕ ਮੇਨ ਕੰਮ ਹੁੰਦਾ ਜਦੋਂ ਕਬੂਤਰ ਪੱਟਣੇ ਆ, ਜਿਹੜਿਆਂ ਖੁੱਡੇ 'ਚ ਫੱਟੀਆਂ ਉੱਡਣ ਵਾਲੇ ਕਬੂਤਰਾਂ ਦੀਆਂ, ਜਿਹੜੇ ਖੁੱਡੇ 'ਚ ਆਪਾਂ ਪੱਟਣੇ ਆ ਉਹ ਫੱਟੀਆਂ ਆਪਾਂ ਪੰਦਰਾਂ ਦਿਨ ਪਹਿਲਾਂ ਲਾ ਦੇਣੀਆਂ ਹੁੰਦੀਆਂ, ਠੀਕ ਹੈ। ਹਾਂ ਪੰਦਰਾਂ ਦਿਨ ਪਹਿਲਾਂ ਫੱਟੀਆਂ ਲਾਉਣੀਆਂ ਹੁੰਦੀਆਂ ਤੇ ਲਗਭਗ ਕੋਈ ਪੰਜ ਦਸ ਦਿਨ ਪਹਿਲਾਂ ਕਬੂਤਰਾਂ ਦੇ ਖੰਭ ਕੈਂਚੀ ਨਾਲ ਕੱਟਣੇ ਹੁੰਦਾ, ਐਂ ਕਰਕੇ ਗੋਲ ਕਰਨੇ ਹੁੰਦਾ ਕਬੂਤਰ, ਠੀਕ ਹੈ ਕਿ ਨਹੀਂ? ਇੰਨੇ ਨਾਲ ਇੱਕ ਤਾਂ ਆਪਾਂ ਨੂੰ ਐਂ ਪਤਾ ਲੱਗ ਜਾਂਦਾ ਵੀ ਜੇ ਕਿਸੇ ਨੂੰ ਮੰਨ ਕੇ ਲਊ ਤਾਂ ਸਾਰੇ ਜਾਣਕਾਰੀ ਹੈ ਬੰਦੇ, ਜੇ ਕਿਸੇ ਨੂੰ ਨਹੀਂ ਸਮਝ ਚ ਆਉਂਦਾ ਵੀ ਫੰਗ ਫੁੰਗ ਕਿਵੇਂ ਕਿੰਨੇ ਰਹਿ ਗਏ ਕਿੰਨੇ ਨਹੀਂ ਰਹੇ, ਫਿਰ ਜਦੋਂ ਕੈਂਚੀ ਨਾਲ ਆਪਾਂ ਗੋਲ ਕੀਤੇ ਹੋਣਗੇ ਨਾ ਕਬੂਤਰ, ਗੋਲ ਤੋਂ ਭਾਵ ਹੈ ਫੂੰਜਾ ਤੇ ਪੱਲੇ ਜੋੜ ਕੇ, ਠੀਕ ਹੈ। ਚੋਬਰੇ ਕਬੂਤਰ ਫੜੀ ਯਾਰ ਕੋਈ ਜਿਹਦੇ ਮਾੜੇ ਫੰਗ ਜੇ ਵੱਧ ਹੋਣ, ਜਿਵੇਂ ਆਹ ਕਾਲਾ ਚੀਨਾ ਗੁਲਾਬੀ ਟੂਸੇ ਵਾਲਾ। ਹਾਂ, ਇਹਨੂੰ ਫੜ ਤੇ ਇਹਨੂੰ ਐਂ ਕਰ, ਇਹਨੂੰ ਵਿਖਾ ਉੱਤੋਂ ਵਿਖਾ ਇਹਨੂੰ ਮਾੜਾ ਜਿਹਾ ਇਕੱਠੇ ਕਰਕੇ।
ਪੱਲਾ ਪੱਲਾ ਖੋਲ ਕੇ।
ਹਾਂ, ਨਹੀਂ ਨਹੀਂ, ਦੋਵੇਂ ਐਂ ਜੋੜ। ਹਾਂ, ਇੱਥੋਂ ਐਂ, ਠੀਕ ਹੈ। ਜਦੋਂ ਕਬੂਤਰ ਗੋਲ ਕਰਨਾ ਇੱਥੋਂ ਐਂ ਕੈਂਚੀ ਨਾਲ ਐਂ ਗੋਲ ਹੋਊਗਾ ਇਹ, ਇੱਥੋਂ ਐਂ ਇੱਥੋਂ ਵੱਢੇਗੇ ਫਿਰ ਪਤਾ ਲੱਗ ਜੂ ਕਿੰਨੇ ਪੂਛ ਚੋਂ ਰਹਿੰਦੇ ਆ ਤੇ ਕਿੰਨੇ ਕਲੀਆਂ ਰਹਿ ਗਈਆਂ ਕੰਨੀ ਵਾਲੀਆਂ।
ਠੀਕ ਆ, ਇੱਕੋ ਜਿਹਾ।
ਫਿਰ ਉਹਨਾਂ ਉਹਨਾਂ ਬੰਦਾ ਖਿੱਚ ਦਿੰਦਾ ਜਿੰਨੀਆਂ ਰਹਿ ਜਾਣ, ਠੀਕ ਹੈ। ਇੱਕ ਇਹ ਤੇ ਇੱਕ ਤੁਹਾਨੂੰ ਦੱਸਿਆ ਫੱਟੀਆਂ ਲਾਉਣੀਆਂ ਹੁੰਦੀਆਂ ਤੇ ਫਿਰ ਇੰਨੇ ਨਾਲ ਕਬੂਤਰਾਂ ਦੇ ਖੰਭ ਨਹੀਂ ਖਰਾਬ ਹੁੰਦੇ, ਬਾਅਦ ਚ ਕਬੂਤਰ ਤੜ ਫੜ ਨਹੀਂ ਕਰਦੇ ਜਦੋਂ ਆਪਾਂ ਕਬੂਤਰਾਂ ਦੇ ਖੰਭ ਪੜਦੇ ਆ। ਤੇ ਹੁਣ ਸਾਰੇ ਤਾਂ ਉੱਡ ਕੇ ਤਾਂ ਜਾਣ ਦੀ ਕੋਸ਼ਿਸ਼ ਕਰਦੇ ਆ ਨਾ, ਕਿਉਂਕਿ ਰੈਗੂਲਰ ਜਿੱਥੇ ਬਹਿੰਦੇ ਆ ਬਈ ਇਹਨੂੰ ਉੱਥੇ ਜਾਣਾ ਉੱਡ ਕੇ ਆਪਦੀ ਰੈਗੂਲਰ ਥਾਂ ਤੇ। ਤੇ ਜਦੋਂ ਆਪਾਂ ਫੱਟੀਆਂ ਲਾ ਦਿਆਂਗੇ ਤੇ ਗੋਲ ਕਰ ਦਾਂਗੇ, ਉਹਦੇ ਨੂੰ ਥੱਲੇ ਤੁਰਨ ਫਿਰਨ ਦੀ ਆਦਤ ਬਣ ਜੂਗੀ। ਸਮਝ ਗਿਆ? ਹੁਣ ਆਪਾਂ ਨੂੰ ਤਾਂ ਪਤਾ ਹੈ ਇਹ ਆਪਣੇ ਨਵੇਂ ਭਰਾਵਾਂ ਵਾਸਤੇ ਹੈ, ਠੀਕ ਹੈ। ਬਾਕੀ ਹੁਣ ਆਖੀਏ ਤੂੰ ਹੀ ਭਾਵੇਂ ਗਿਆਨ ਦੀ ਬੁੰਡ ਪਾੜੀ ਜਾਂਦਾ ਹਨਾ ਬਿਨਾਂ ਗੱਲ ਤੋਂ। ਤੇ ਮੈਂ ਕਿਹਾ ਦੱਸ ਦੇ ਯਾਰ ਜਿੰਨੇ ਕਿ ਬਣਾ ਹਨਾ। ਵੈਸੇ ਮੈਂ ਬੜਾ ਜ਼ਿਆਦਾ ਇੰਨਾ ਸੀਰੀਅਸ ਲੈਂਦਾ ਨਹੀਂ ਹੁਣ ਇਹ ਚੀਜ਼ ਨੂੰ। ਮੈਨੂੰ ਐ ਹੁੰਦਾ ਬਸ ਰੱਬ ਰਾਖਾ, ਐਡੀ ਨਹੀਂ ਗੱਲ ਹੁੰਦੀ, ਚੱਲਣ ਦਿਓ ਭੈਣ ਚੋ ਹਨਾ। ਤੁਸੀਂ ਆਖੋਗੇ ਆਪ ਤਾਂ ਫੱਟੀਆਂ ਲਾਂਘਾਂ ਨਹੀਂ ਗਾ, ਸਾਨੂੰ ਫੱਟੀਆਂ ਲਾਉਣ ਨੂੰ ਆਖੀ ਜਾਂਦੇ। ਹਾਂ ਸਹੀ ਗੱਲ ਹੈ। ਤੇ ਫਿਰ ਮੈਂ ਉਹ ਚੀਜ਼ ਦਾ ਨਤੀਜਾ ਹੀ ਭੁਗਤੂੰਗਾ ਚਾਰ ਦਿਨਾਂ ਨੂੰ। ਤੁਹਾਨੂੰ ਕਹੂੰਗਾ ਆ ਭੈਣ ਚੋ ਯਾਰ ਖੰਭ ਕਾਣਾ ਹੋ ਗਿਆ ਓਏ, ਭੈਣ ਚੋ ਚੋਬਰਾ ਫੜੀ ਹੋਏ ਬਾਹਲੇ ਚੰਗੇ ਦਾ ਖੰਭ ਕਾਣਾ ਹੋਇਆ ਪਿਆ ਓਏ। ਫਿਰ ਮੈਂ ਚਾਰ ਦਿਨਾਂ ਨੂੰ ਇਹੀ ਗੱਲਾਂ ਮੈਂ ਕਰੂੰਗਾ ਕਿ ਉਹ ਤਾਂ ਖੁੱਲੀ ਇੰਨੀ ਕੁ ਤਾਂ ਰਹਿੰਦੀ ਐ, ਐਂ ਤਾਂ ਹਵਾ ਹੁਵਾ ਟਮਾਉਣ ਨੂੰ ਖੁੱਲੀ ਛੱਡਦੇ ਆ। ਹਾਂਜੀ ਮਰਾਉਂਗੇ ਛਾਲਾ ਬੜਾ ਜਿਹਾ ਵੇਖ ਕੇ ਝੱਟ ਫਿਰ ਇੱਕ ਬੰਨਿਆ ਵੀ ਪੈਨ ਤੇ ਤੇ ਉਸ ਹਿਸਾਬ ਤੇ ਮਾਰੀ। ਇਹ ਗੋਸ਼ੇ ਦੇ ਆਈ ਹਾਈ ਫਲਾਇਰ ਹੈ। ਚਲੋ ਪਹਿਲੀ ਰਿਆ ਬੱਚੇ ਡਾਇਆ ਅੱਜ ਆਏ, ਮਤਲਬ ਬਾਵਾ ਟਾਈਮ ਤੋਂ ਬਾ ਲਾ ਦੇ ਛਤਰੀ, ਲਾ ਦੇ ਲਾ ਦੇ, ਕੋਈ ਦਿੱਕਤ ਨਹੀਂ, ਜਾਣ ਦੇ। ਚਾਰੇ ਬੱਚੇ ਡਾ ਦੇ ਬਈ। ਓਕੇ ਹੋ ਗਈ ਰਿਪੋਰਟ। ਰਿਆ ਜਾਣੀਗਾ ਮੈਂ ਸਵਾਦ ਜਾ ਜੂਗਾ ਡਾ ਦੇ। ਕੋਈ ਨਾ ਹੁਣ ਆਪੇ ਬਹਿ ਜਾਣਗੇ ਜੇ ਬੈਠਣਾ ਹੈ ਤਾਂ। ਹੁਣ ਬਹਿਰੀ ਜਾਏ ਕਿਤੇ ਉਦੋਂ ਜਿਵੇਂ ਪਹਿਲਾਂ ਖੱਦਾ ਪੈਂਦਾ ਹੁੰਦਾ ਸੀ, ਯਾਦ ਹੈ ਤੇਰੇ ਆਪਣੇ ਆਪਾਂ ਡਾਉਂਦੇ ਤਾਂ ਬਹਿਰੀ ਆ ਕੇ ਖੱਦਾ ਹੀ ਪਾਉਂਦੀ ਸੀ ਆ ਕੇ।
ਉਹ ਮੈਂ ਕਿਸੇ ਸਾਥ ਵਾਲਾ
ਹਾਂ ਅੱਛਾ ਕਿਹੜਾ ਹੋਏ? ਅੱਛਾ ਲਓ ਜੀ ਦੇਖੋ ਦੋ ਆ ਫਿਰਦੇ ਠੱਪੇ ਮਾਰਦੇ, ਜਿਹੜੇ ਘਰ ਤੇ ਠੱਪੇ ਮਾਰਦੇ ਫਿਰਦੇ ਸਮਝ ਲਓ ਸੈੱਟ ਹੈ।
ਆ ਹਰੀ ਗੱਲ ਵੀ ਕਾਂ ਵਾਲਾ।
ਕੱਲਾ ਇੱਕ ਕੱਚ ਕਾਂਤਲ ਦਾ ਡਰ ਅੱਜ ਇਹ ਪਹਿਲੀ ਵਾਰੀ ਉੱਡਿਆ ਉੱਚਾ, ਤੇ ਦੂਜੇ ਦਾ ਕੋਈ ਡਰ ਰੌਲਾ ਨਹੀਂ ਤਿੰਨਾਂ ਦਾ। ਕੱਚ ਕਾਂਤਲ ਦਾ ਥੋੜਾ ਡਰ ਹੈ, ਉਹਨੂੰ ਭੜਕਾ ਭੜਕੂ ਕੇ ਬਾਲਾਂਗੇ ਨਾ ਸਾਰਿਆਂ ਨੂੰ। ਓਕੇ ਰਿਪੋਰਟਾਂ ਵਾ ਡਾ ਤੇ ਤੇ ਮੁਕਤਸਰ ਵਾਲੇ ਮੁੰਡੇ ਦਾ ਫੋਨ ਆਉਂਦਾ ਬਾਬੇ, ਰੋਕ ਕੇ ਕਰਦਾ ਇੱਕ ਮਿੰਟ, ਮੈਂ ਉਹਨਾਂ ਨਾਲ ਗੱਲਬਾਤ ਕਰ। ਕਿਵੇਂ ਮਿੱਠੀ ਹੈਲੋ ਕਰ ਤੇ ਐਂ ਕਰਕੇ ਤੇਰੇ ਫੰਗ ਲਾ ਕੇ ਤੈਨੂੰ ਕਬੂਤਰ ਬਣਾ ਦਗੇ, ਚਾਰ ਸਵੇਰੇ ਲਾ ਦਗੇ।
ਮੈਨੂੰ ਕਹੀ ਜਾਂਦਾ ਸੀ ਕੱਲ ਕੋਠੇ ਤੇ ਖੜਾ ਅਗੇ ਮੈਨੂੰ ਚਿੜੀ ਵਾਂਗੂ ਉਡਾ ਦੇ।
ਹਾਂ ਹਾਂ ਐਂ ਲੈ ਜਾ ਗੂੰਦ ਚੱਕ ਕੇ ਦੇ ਫੰਗ ਲਾ ਕੇ ਛੇਤੀ ਛੇਤੀ ਲਾ ਦਗੇ, ਚੱਕ ਦਗੇ।
ਮੈਂ ਚਿੜੀ ਵਾਂਗੂ ਤੈਨੂੰ ਕਬੂਤਰਾਂ ਵਾਂਗੂ ਉਡਾ ਥੱਲੇ ਮਾਰ ਥੱਲੇ ਮਾਰ ਕੇ ਕੋਠੇ ਤੋਂ ਫਿਰਦੇ ਆਈ।
ਫਿਰਦੇ ਸਾਰੇ ਘਰ ਤੇ। ਕੱਲੀ ਕੱਚ ਕਾਂ ਤੇਰੀ ਪਿੰਡ ਨੂੰ ਗਈ ਸੀਗੀ, ਉਹ ਵੀ ਮੁੜਿਆ ਆਊਗੀ ਕਿ ਆ ਜੂ ਤਾਂ ਵੱਡੀ ਐ ਖਰੇ ਸਾਰਿਆਂ ਨਾਲੋਂ, ਇਹਨਾਂ ਨਾਲੋਂ ਦੂਜੇ ਤੋਂ ਉੱਚੇ ਹੋ ਗਏ ਬੱਚੇ ਉਹ ਫਿਰਦੇ ਤਿੰਨੇ।
ਉਹ ਇੱਧਰ ਨੂੰ ਗਈ ਆ।
ਕੱਚ ਕਾਂ ਤਲੀ ਫਰੇਮ ਚੋਂ ਬਾਹਰ ਹੁੰਦੀ ਇਕੱਲੀ। ਲਓ ਜੀ ਜਿਹੜੇ ਬੱਚੇ ਦਾ ਡਰ ਸੀ ਉਹੀ ਪਿੰਡ ਦੇ ਦੂਜੇ ਪਾਸੇ ਆ ਕੇ ਬੈਠ ਗਿਆ, ਠੀਕ ਹੈ ਕਿ ਨਹੀਂ? ਤੇ ਇੱਕ ਮਿੰਟ ਰੁਕੋ, ਹਾਓ ਬੈਠੀ ਸਾਹਮਣੇ, ਉਹ ਰਹੀ ਦੇਖ ਗਈ, ਹੋ ਰਹੀ ਸਾਹਮਣੇ।
ਚਲੋ ਕੋਈ ਇਸ਼ੂ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਫਿਰ ਕੀ ਹੈ। ਚੱਲਦੇ ਆ ਘਰੇ ਬਾਬਿਓ। ਦੂਜੇ ਬੱਚੇ ਤਾਂ ਸਾਰੇ ਮੇਰੇ ਹਿਸਾਬ ਨਾਲ ਸਿੱਧੇ ਬੈਠ ਗਏ ਹੋਣਗੇ, ਮੈਂ ਤਾਂ ਇਹਨੂੰ ਦੇਖਣ ਹੀ ਆਇਆ ਸੀ। ਕੋਈ ਦੂਜੇ ਚੱਕਰ ਆਏ ਆ ਨਾ, ਦੂਜੇ ਤੋਂ ਪਹਿਲਾਂ ਆਪੇ ਉੱਡ ਉੱਡ ਕੇ ਬੈਠੇ ਹੋਏ ਆ, ਤੇ ਇਹ ਕਦੇ ਉੱਡੀ ਨਹੀਂ ਸੀਗੀ, ਆਪੇ ਉੱਡ ਜਾਂਦੀ ਸੀ। ਇੱਕ ਅੱਧਾ ਘਰ ਘਰ ਦੇ ਵਿੱਚ ਇੱਕ ਦੋ ਗੇੜੇ ਪਾ ਕੇ ਬਹਿ ਜਾਂਦੀ ਸੀਗੀ। ਤਾਂ ਕਰਕੇ ਮੈਨੂੰ ਉਹੀ ਬਸ ਸਾਡੇ ਬੈਠੇ ਬੈਠੇ ਦੀ ਲੱਤ ਜੀ ਹੋ ਗਈ, ਮੈਂ ਕਿਹਾ ਡਾਉਣੇ ਆ, ਕੁਝ ਨਹੀਂ ਹੁੰਦਾ। ਹਾਂਜੀ ਮਹਾਰਾਜ ਜੀ ਆ ਗਈ ਘਰੇ। ਉਹ ਜੂਵੇ ਭਾਈ ਰੁਕਦੇ ਨਹੀਂ, ਮੋਟਰਸਾਈਕਲ ਦਾ ਬੜਾ ਤੇਜ਼ ਹੋ ਗਿਆ ਆਪਣਾ। ਹਾਂਜੀ ਦੂਜੇ ਸਾਰੇ ਬੇਬੀ ਪੂਰੀ ਆ ਜੀ। ਮੈਂ ਤਾਂ ਦੱਸਿਆ ਸੀਗਾ, ਮੈਂ ਕਿਹਾ ਇੱਕ ਦੀ ਡਰ ਹੈ ਤੇ ਬਸ ਉਹੀ ਗਈ। ਬੜਾ ਚੰਦਰਾ ਲੱਗਦਾ ਮੈਂ ਸੌਂ ਲੱਗੇ, ਐਂ ਲੱਗਦਾ ਗਜਨੀ ਫਿਲਮ ਚ ਵੀ ਕੱਢ ਕੇ ਲਿਆਂਦਾ ਹੁੰਦਾ ਲਾਈਟ ਵਰਜਨ ਗਜਨੀ ਦਾ। ਹਾਂਜੀ ਮੇਰੇ ਵੀਰੋ ਚੱਲੇ ਆ ਜੀ ਘਰ ਨੂੰ ਪਿੰਡ ਔਲਖ ਤੋਂ। ਔਲਖ ਤੋਂ ਕਰਾਈ ਵਾਲੇ ਆ ਗਿਆ, ਕਰਾਈ ਵਾਲੇ ਹੁਣ ਜਾਊਂਗਾ ਫਕਰਸਰ ਤੇੜੀ ਤੋਂ ਜਾਊਂਗਾ, ਨਹੀਂ ਨਹੀਂ ਯਾਰ ਕਰਾਈ ਵਾਲੇ ਹਜੇ ਹਾਂ ਫਕਰਸਰ ਤੇੜੀ ਤੋਂ ਜਾਊਂਗਾ, ਥਰਾਜ ਵਾਲੇ ਤੋਂ ਜਾਊਂਗਾ, ਲਾਲ ਬਾਈ ਤੋਂ ਜਾਊਂਗਾ, ਬਿੱਦੂ ਤੋਂ ਮਾਨਾ। ਫਿਰ ਅੱਜ ਇੰਨੀ ਕੁ ਜ਼ਿਆਦਾ ਠੰਡ ਲੱਗੀ ਤੇ ਪੁੱਛੋ ਨਾ, ਗਮੀ ਦੀ ਹੁੱਡੀ ਮੰਗ ਲਈ ਰਾਹ ਚੋਂ। ਮੈਂ ਝੋੜਾ ਨੂੰ ਫੋਨ ਲਾਇਆ, ਝੋੜਾ ਵੀ ਨਾਲ ਹੀ ਸੀਗਾ, ਮੈਂ ਵੀ ਦੇਸੀ ਦੂਸੀ ਬੁਲਾ ਜਾਓ, ਪਤਾ ਕਰਨਾ ਚੁੱਕਿਆ ਹੀ ਨਹੀਂਗਾ। ਤੇ ਚਲੋ ਕੋਈ ਗੱਲ ਨਹੀਂ, ਮੈਂ ਜਾਣਿਆ ਖਿੱਚ ਕੇ ਘਰੇ। ਤੇ ਘਰੇ ਯਾਰ ਖਬਰ ਖੁਬਰ ਆਈ ਜਾਂਦੀ ਵੀ ਬਹਿਰੀ ਬੂਰੀ ਪੈ ਗਈ ਸੀ ਬੱਚਿਆਂ ਨੂੰ ਹਨਾ, ਜਿਹੜੇ ਤਿੰਨ ਬੈਠੇ ਸੀਗੇ ਬਾਹਰ, ਜਿਹੜੇ ਨਾ ਦੂਜਾ ਮੁੜ ਕੇ ਆਇਆ ਆਪਣਾ ਕੱਚ ਕਾਂ ਵਾਲਾ। ਮੈਂ ਘਰੇ ਆ ਕੇ ਦੇਖਦਾ ਯਾਰ ਬਾਬਾ ਠੰਡ ਵਾਈ ਲੱਗੇ ਅੱਜ ਮੈਨੂੰ, ਖਿੱਚ ਕੇ ਕਰਾ ਪਿੰਡ ਲਾ ਦਈਏ ਬਸ ਆਪਾਂ ਜੀ। ਮੇਰੇ ਵੀਰੋ ਤੇ ਤੇਲ ਮੁੱਕ ਗਿਆ ਜੀ ਆਪਣੀ ਬਾਈਕ ਤੋਂ ਬਾਬੇ, ਟੇਢਾ ਕਰਕੇ ਲਈ ਜਾਂਦੇ, ਕਿਤੇ ਵੀ ਰੋਕ ਸਕਦਾ, ਟੇਢਾ ਕਰਕੇ ਲਈ ਜਾਂਦੇ ਨੂੰ ਘੱਟੋ ਘੱਟ ਤਿੰਨ ਕਿਲੋਮੀਟਰ ਦਾ ਆ ਗਿਆ। ਤੇ ਮੈਨੂੰ ਆਇਆ ਕਿਸੇ ਦੁਕਾਨ ਦਕੂਨ ਤੇ ਜਾ ਵੜੇ ਨਾ ਕਿ ਉੱਥੋਂ ਪਵਾ ਲਈਏ ਆਪਾਂ ਥੋੜਾ ਮੋਟਾ ਦਾ ਟਿਕਾ ਹੋ ਜੇ। ਟਿਕਾ ਕੇ ਇਹ ਕਿਹੜਾ ਮੇਨ ਰੋਡ ਤੇ ਜਿਹੜਾ ਭੈਣ ਲੱਕੜਾ ਸਮੱਸਰ ਪੈ ਗਿਆ ਓਏ, ਮਾਰਤਾ ਕੰਜ਼ਰ ਨੇ ਤਾਂ। ਤੇ ਮੈਂ ਪਿੰਡ ਚੋਂ ਫਕਰਸਰ ਜਿਹੜੀ ਵੜ ਗਿਆ, ਮੈਂ ਪੁੱਛਿਆ, ਮੈਂ ਕਿਹਾ ਵੀ ਕਿਸੇ ਦੁਕਾਨ ਤੇ ਪੈਟਰੋਲ ਮਿਲ ਜੂਗਾ? ਉਹ ਕਹਿੰਦਾ ਬਈ ਤੂੰ ਐਂ ਕਰ ਮੇਨ ਰੋਡ ਚੜ ਜਾ ਹਨਾ, ਤੇ ਕਹਿੰਦਾ ਵੀ ਨੇੜੇ ਹੀ ਜਾ ਕੇ ਪੰਪ ਆਊਗਾ। ਹੋ ਗਿਆ ਹੋ ਗਿਆ ਹੋ ਗਿਆ, ਭੈਣ ਦੇ ਚੱਲ ਪਾ ਓਏ, ਚੱਲ ਪਾ ਓਏ ਕੰਜਰ ਦਿਆ ਚੱਲ ਪਾ। ਭੈਣ ਚੋ ਪੈ ਗਈ ਆਫਤ, ਪੈ ਗਈ ਆਫਤ, ਪੈ ਗਈ ਆਫਤ। ਸਾਲਾ ਪੰਪ ਪਤਾ ਨਹੀਂ ਕਿੱਥੇ ਗਾਊਗਾ ਹਜੇ। ਆ ਗਿਆ ਓ ਓ ਬਾਬਿਓ, ਵੜ ਗਈ ਗੱਲ, ਵੜ ਗਈ ਵੜ ਗਈ ਵੜ ਗਈ ਵੜ ਗਈ ਵੜ ਗਈ ਵੜ ਗਈ ਗੱਲ, ਬਣ ਗਈ ਗੱਲ। ਹੁਣ ਨਹੀਂ ਦੱਸਦੇ। ਚੱਲ ਵੇ ਬਾਬਿਓ, ਕਿਸਮਤ ਬੜੀ ਤੇਜ਼ ਹੈ ਜੀ, ਕਿਸਮਤ ਬੜੀ ਤੇਜ਼ ਆ ਆਪਣੀ, ਸਰਾ ਲੱਗ ਗਈ ਹੈ ਕਹਿੰਦੇ, ਠੀਕ ਆ ਕਿ ਨਹੀਂ? ਹੁਣ ਆਪਾਂ ਨੂੰ ਗਿੱਦੜਬਾਹੇ ਵੇਚਦੀ ਹੋ ਕੇ ਜਾਣਾ ਪਊਗਾ ਬ్రో। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ, ਚੱਲਦੇ ਆ ਬੱਚੇ ਦੀ ਨਾ ਬਾਬਿਓ। ਪੈਟਰੋਲ ਪੈਟਰੋਲ ਪੈ ਗਿਆ, ਹੁਣ ਕੋਈ ਡਰ ਵਾਲੀ ਗੱਲ ਨਹੀਂ, ਹੁਣ ਪਿੰਡੇ ਆ ਕੇ ਸ਼ੇਅਰ ਕਰਦਾ ਤੁਹਾਡੇ ਨਾਲ ਕੀ ਬਾਤ ਆ, ਠੀਕ ਹੈ। ਪਹੁੰਚ ਗਈ ਜੀ ਸੁੱਖੀ ਆਂਦੀ ਘਰੇ ਜੀ। ਬੰਦੇ ਬੈਠੇ ਆਪਣੇ, ਬੰਦੇ ਬੈਠੇ ਆ ਜੀ, ਪੂਰੇ ਫੀਲਡਿੰਗ ਲਾਈ ਬੈਠੇ ਆ।
ਇਹ ਸੁਰ ਇਹ ਐਟਮ ਬਾਜੀ ਆ ਆਪਣੇ ਬੰਦੇ। ਤੇ ਕੀ ਕੀਤਾ, ਹਾਂ ਕੀਤਾ ਗਿਆ ਖੰਨ ਫੋਨ ਬੰਦ ਹੋ ਗਿਆ ਸੀ ਪੂਰਾ ਆਪਣਾ। ਹੁਣ ਚਾਰ ਚੂਰ ਚਲਾ ਕੇ ਹੁਣ ਘਰੋਂ ਤੱਤਾ ਪਾਣੀ ਲਿਆਂਦਾ।
ਦਾ
ਲਓ ਜੀ, ਤੇ ਹੌਟ ਵਾਟਰ ਪਾਈਏ ਨੇ ਕਬੂਤਰਾਂ ਨੂੰ, ਠੀਕ ਹੈ ਕਿ ਨਹੀਂ?
ਉਹ ਕਬੂਤਰ ਮੈਂ ਸਾਈਡ ਤੇ ਜਾ ਤੂੰ
ਖੁੱਡਾ ਨੰਬਰ ਖੁੱਡਾ ਓਏ ਬਸ ਬਸ ਖੁੱਡਾ ਖੁੱਡਾ ਤੈਨੂੰ ਨਾ ਕੱਢ ਕੇ ਤੇਰਾ ਖੁੱਡਾ ਨੰਬਰ ਤਿੰਨ ਚ ਪਾਤਾ ਜੀ ਪਾਣੀ।
ਕੱਢ ਕੇ ਦੇ ਦਾਂ।
ਲਓ ਜੀ, ਤੇ ਖੁੱਡੇ ਕੱਲ ਦੇ ਸਾਫ਼ ਕੀਤੇ ਆ ਤੇ ਮੁੰਡਾ ਇਹ ਢੱਜ ਰੱਖੀ ਜਾਂਦਾ ਜਿੱਥੋਂ ਦੀ ਕਬੂਤਰਾਂ ਨੇ ਚੜ ਕੇ ਪਾਣੀ ਪੀਣਾ ਹੁੰਦਾ, ਐਵੇਂ ਲੌਂਕੀ ਜਿਹੇ ਹੋਣਗੇ।
ਉਹ ਮੈਂ ਆਖਿਆ ਉਹੀ ਪਈ, ਮੈਂ ਚਲਾ ਕੇ ਛਟਕਾਂ ਦੇ ਮਾਰੀ, ਉਹੀ ਪਈ ਹੈ ਕਿਤੇ।
ਮੈਂ ਸਿੱਟ ਕੇ ਉਹ ਮਾਰੀ ਮੈਂ ਆਪ।
ਭੁੱਲ ਗਿਆ ਮੈਂ ਤਾਂ।
ਚੱਲ ਦੂਜੇ ਖੁੱਡੇ 'ਚ ਰੱਖ ਫਿਰ ਉਹਨੂੰ ਕਰਕੇ, ਕੋਈ ਨਹੀਂ ਹੁੰਦਾ। ਇੱਟਾਂ ਰੱਖਣਾ ਹੀ ਭੁੱਲ ਗਿਆ ਤੇ ਤੁਹਾਨੂੰ ਮੈਂ ਦਿਖਾਉਣਾ ਕੀ ਕੀਤਾ ਇਹਨੇ। ਇਹ ਛੱਡੀ ਖੋਲੀ ਮੂਹਰੇ ਇੱਟ ਪਈ ਹੁੰਦੀ ਹੈ ਨਾ, ਇੱਟਾਂ ਰੱਖਣੀ ਨਹੀਂ ਉਸਤਾਦ ਸਾਹਿਬ ਨੇ
ਇਹਨੇ ਪਾਣੀ ਧਰ ਆ ਜਿਹੜੇ ਪਾਣੀ ਪੀਤਾ ਕਿਵੇਂ ਨੇ ਪਾਣੀ
ਆਪੇ ਉੱਤੇ ਥੱਲੇ ਉਹ ਪੀ ਲਿਆ ਮੈਂ ਲੌਂਕ ਲੌਂਕ ਵਿਚਾਰੇ ਨੇ ਕਿਵੇਂ ਨਾ ਕਿਵੇਂ।
ਓਕੇ ਨਾ।
ਹੋਰ ਕੀ ਹੈ। ਲਾਸਟ ਆਪਣੀ ਬੈਠਕ ਹੈ। ਹੱਸਣਾ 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 ਕੋਈ ਤਾਂ ਕਰਦੇ ਹੁੰਦੇ ਨਕਦਾ ਹੀ। ਲਾਸਟ ਬੈਠਕ 'ਚ ਪਾ ਦਈਏ ਵਾਟਰ। ਓਏ ਉਦੋਂ ਦੀ ਹੁੰਡੀ ਕੀ ਹੈ ਥੱਲੇ, ਓਏ ਉਦੋਂ ਦੀ ਹੁੰਡੀ ਕੀ ਹੈ ਥੱਲੇ ਕੰਜਰ ਦਿਆ। ਨੰਬਰ ਜੀ ਖੋਲੋ ਜੀ ਉਹ
ਹਾਂ, ਗੋਡਾ ਕੰਨੇ ਕੇ ਗੱਡੀ ਲੈ ਕੇ ਖੁੱਡਾ ਨੰਬਰ ਪੈ ਜੀ।
ਖੁੱਡਾ ਨੰਬਰ ਪੰਜ ਚ ਆ ਗਏ, ਦੂਜੇ ਸਾਰੇ ਖੁੱਡੇ 'ਚ ਰੱਖਦੇ ਤੇ ਰੱਖਦੇ ਖੁੱਡਾ ਨੰਬਰ ਪੰਜ 'ਚ ਵੀ। ਲੈ ਵੀ ਓਕੇ ਹੋ ਗਈ ਰਿਪੋਰਟ ਜੀ। ਇੱਕ ਦੂਜੇ ਦੇ ਕੈਮਰਾ ਕੈਮਰਾ ਪੜਾ ਦੇ। ਕਰਦੀ ਜੀ ਵਲੌਗ ਦੀ ਐਂਡਿੰਗ। ਇਸ ਤਾਂ ਪੈ ਗਈ ਸੀਗੀ ਸੈੱਟ ਹੋ ਕੇ ਨਹਾ ਨੂੰ ਕੇ ਤੇ ਫਰੈਸ਼ ਹੋ ਕੇ ਰੋਟੀ ਰੋਟੀ ਖਾ ਕੇ ਤੇ ਆਦਾ ਮੈਂ ਵਲੌਗ ਦੀ ਐਂਡਿੰਗ ਰਹਿੰਦੀ ਆ, ਬਾਕੀ ਵਲੌਗ ਵਲੂਗ ਚੈੱਕ ਕਰਨਾ ਸੀ ਹਜੇ। ਬਾਕੀ ਬਈ ਦਮਣੀ ਵਰਗੇ ਨੇ ਇੱਕ ਕੰਮ ਚੰਗਾ ਕੀਤਾ, ਦੇਖੋ ਐਨ ਰੂਮ ਦੀ ਸਾਫ ਸਫਾਈ ਕਰਤੀ ਮੇਰੇ ਆਉਂਦਿਆਂ ਤੱਕਰ ਪੂਰੀ ਓਕੇ ਰਿਪੋਰਟਾਂ। ਘਰ ਦੀ ਸਾਫ ਸਫਾਈ ਕਰਤੀ, ਬੌਂਕਰ ਬੂੰਕਰ ਮਾਰ ਪਾਣੀ ਪੂਣੀ ਛਿੜਕ ਸਿਰਾ ਲਾਤੀ। ਤੇ ਕੱਚ ਕਾਂਤ ਵਾਲੀ ਪੱਠੀ ਬਈ ਆਪਣੀ ਨਹੀਂ ਆਈ, ਮੈਂ ਤੁਹਾਨੂੰ ਪਤਾ ਮਾੜਾ ਜਿਹਾ ਕੰਮ ਜਾ ਵੜਿਆ ਸੀਗਾ ਯਾਰ ਹਨਾ। ਬਾਕੀ ਯਾਰ ਕਿਸਮਤ ਚ ਹੋਈ ਚਾਪੇ ਆ ਜਾਊਗੀ ਯਾਰ ਹਨਾ, ਐਡੀ ਕੋਈ ਇਸ਼ੂ ਵਾਲੀ ਗੱਲ ਨਹੀਂ। ਬਾਕੀ ਉਹ ਜਦੋਂ ਉੱਡੀ ਆ ਡਾਊਨ ਤੋਂ ਪਹਿਲਾਂ ਹੀ ਦੱਸਿਆ ਸੀ, ਮੈਂ ਕਿਹਾ ਵੀ ਇਹ ਪੱਠੀ ਗਵਾਚੂਗੀ ਜਿਹੜਾ ਦੂਜੇ ਤੇ ਤਿੰਨੇ ਮੁੜਿਆ ਹੋਣਗੇ, ਮੈਂ ਕਿਹਾ ਇਹਦੀ ਨਿਗਾਹ ਰੱਖਣ ਵਾਲੀ ਹੈ। ਤੇ ਹਾਂ ਸੱਚ ਇੱਕ ਗੁਲਾਬੀ ਕਾਂਤਰਾਂ ਨੂੰ ਯਾਰ ਮੈਂ ਸੁਣਿਆ ਬੈਰੀ ਨੇ ਫੜ ਲਿਆ ਸੀਗਾ, ਚੋਬਰ ਦੱਸਦਾ ਜੀ, ਕਹਿੰਦਾ ਵੀ ਮੈਂ ਤਾਂ ਜਾ ਵੜਿਆ ਸੀ ਨਾ ਬੈਠੇ ਸੀ ਤਿੰਨੇ, ਇਹ ਤੋਂ ਉੱਡ ਕੇ ਬੈਰੀ ਬੁਰੀ ਪੈ ਗਈ ਤੇ ਉਹਨੂੰ ਬੈਰੀ ਨੇ ਫੜ ਫੁੜ ਲਿਆ ਸੀ ਤੇ ਛੁੱਟ ਕੇ ਆ ਗਿਆ ਘਰੇ ਉਹ ਵੀ ਵਿਚਾਰਾ ਹਨਾ। ਬਾਕੀ ਆਪਾਂ ਨੂੰ ਨਹੀਂ ਪਤਾ ਯਾਰ ਕੁਛ ਵੀ ਕੀ ਹੋਇਆ ਘਰੇ, ਕੀ ਗੱਲਬਾਤ ਆ ਸਾਰੀ, ਠੀਕ ਆ ਕਿ ਨਹੀਂ। ਤੇ ਜਿੰਨਾ ਕੁਛ ਫਿਰ ਮੇਰੇ ਅੱਖਾਂ ਸਾਹਮਣੇ ਹੁੰਦਾ ਉਹ ਹੀ ਗੱਲਾਂ ਤੁਹਾਨੂੰ ਮੈਂ ਦੱਸ ਦਿੰਦਾ, ਦੂਜੀਆਂ ਗੱਲਾਂ ਤਾਂ ਬਸ ਆਸੇ ਪਾਸੇ ਵਾਲਿਆਂ ਦਾ ਆਪਾਂ ਨੂੰ ਕੁਛ ਨਹੀਂ ਪਤਾ। ਤੇ ਓਕੇ ਜੀ ਠੀਕ ਹੈ, ਬਸ ਹੋਰ ਤਾਂ ਕੋਈ ਰਹਿ ਨਹੀਂ ਗਿਆ ਨਾ, ਕਰਦੇ ਵਲੌਗ ਦੀ ਐਂਡਿੰਗ ਤੇ ਸੱਟਾਂ ਸਰ ਕੋਈ ਕੱਲ੍ਹ ਨੂੰ ਦੇਖਦੇ ਆ ਨਾ, ਦਿਨ ਚੜਿਆ ਦਿਨ ਤਾਂ ਚਲੋ ਹਜੇ ਅੱਖਾਂ ਖੁੱਲ੍ਹੀਆਂ ਤਾਂ ਕੀ ਬਣਦਾ। Okay bye bye, good night, love you.